ਮਿਲ ਗਿਆ ਜੀ, ਮਿਲ ਗਿਆ ਜੀ, ਮਿਲ ਗਿਆ। ਨੀਟੂ ਸ਼ੱਟਰਾਵਾਲੇ ਨੂੰ ਮਿਲ ਗਿਆ, ਚੁਣਾਵ ਚਿੰਨ੍ਹ ਮਿਲ ਗਿਆ।
ਵੱਡੇ ਵੱਡੇ ਨੂੰ ਭਾਜੜਾਂ
ਪਾ ਗਿਆ ਨੰਨਾ।
ਆਹ ਦੇਖੋ ਜੀ, ਬੱਸ ਸਟੈਂਡ ਦੇ ਵਿੱਚ ਰੌਲਾ ਪਾ ਰਿਹਾ ਨੀਟੂ ਤੇ ਨਾਲ ਨੰਨਾ ਮਿਲ ਕੇ।
ਆ ਗਿਆ ਨੀਟੂ, ਛਾ ਗਿਆ ਨੀਟੂ। ਵੱਡੇ ਵੱਡੇ ਨੂੰ ਭਾਜੜਾਂ ਪਾ ਗਿਆ ਨੀਟੂ।
ਭਾਈ ਆਜੋ, ਸਾਹਮਣੇ ਆਜੋ।
ਇੱਧਰ ਆਓ ਨੰਨਾ ਜੀ, ਇੱਧਰ।
ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਮਿਲ ਗਿਆ, ਨਿਸ਼ਾਨ ਮਿਲ ਚੁੱਕਾ ਹੈ। ਚੋਣਾਂ ਦੇ ਲਈ ਫਿਰ ਅਖਾੜਾ ਭਖੇਗਾ। ਜਿਮਨੀ ਚੋਣ ਜਲੰਧਰ ਦੀ, ਜਲੰਧਰ ਵੈਸਟ ਦੀ ਜਿਮਨੀ ਚੋਣ ਨੂੰ ਲੈ ਕੇ ਅਖਾੜਾ ਭਖ ਚੁੱਕਾ ਹੈ ਨੀਟੂ ਸ਼ੱਟਰਾਵਾਲੇ ਦੇ ਨਾਲ। ਨੰਨਾ ਜੀ ਵੀ ਪਹੁੰਚ ਚੁੱਕੇ ਨੇ ਚੁਣਾਵ ਮੈਦਾਨ ਦੇ ਵਿੱਚ।
ਨੀਟੂ ਜੀ, ਅੱਜ ਗੱਡੀ 'ਚ ਘੁੰਮ ਰਹੇ ਹੋ?
ਹਾਂਜੀ, ਹਾਂਜੀ।
ਅੱਗੇ ਮੋਟਰਸਾਈਕਲ ਤੇ ਘੁੰਮਦੇ ਸੀਗੇ।
ਦੇਖੋ, ਇਹ ਭਾਜੀ ਦਾ ਪਿਆਰ ਆ, ਇਹਨਾਂ ਨੇ ਸਾਡੀ ਬਹੁਤ ਸੇਵਾ ਕੀਤੀ ਹੈ।
ਇਹਨਾਂ ਵਾਸਤੇ ਗੱਡੀਆਂ ਕੀ, ਰੇਲ ਗੱਡੀਆਂ ਵਿਛਾ ਦਾਂਗੇ, ਰੇਲ ਗੱਡੀਆਂ।
ਵੱਡੀ ਗੱਲ ਕਹਿਤੀ ਹੋਈ ਆ, ਰੇਲ
ਵੱਡੀਆਂ ਵੱਡੀਆਂ ਚੀਜ਼ਾਂ
ਅਸੀਂ ਆਪਣੇ ਨੀਟੂ ਭਾਜੀ ਵਾਸਤੇ ਦੇਖੋ, ਚਾਹੇ ਸਾਨੂੰ ਪਟਿਆਲੇ ਤੋਂ ਆਉਣਾ ਪਿਆ, ਰਾਜਪੁਰੇ ਤੋਂ ਆਉਣਾ ਪਿਆ, ਆ ਗਏ। ਪਰ ਹੁਣ ਸਾਡੇ ਆਉਣ ਨਾਲ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਜਿਹੜੀਆਂ ਭਾਜੜਾਂ ਵਾਕਈ ਪੈ ਗਈਆਂ ਨੇ। ਸਾਨੂੰ ਦੇਖ ਕੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆ ਕੇ ਮੋਰਚਾ ਸੰਭਾਲ ਲਿੱਤਾ ਹੈ। ਉਹਨਾਂ ਨੂੰ ਡਰ ਪੈ ਗਿਆ ਕਿ ਨੀਟੂ ਜੀ ਹੁਣ ਇੱਥੋਂ ਸੀਟ ਕੱਢਣ ਵਾਲੇ ਨੇ।
ਚੋਣ ਨਿਸ਼ਾਨ ਕਿਹੜਾ ਮਿਲਿਆ ਤੁਹਾਨੂੰ ਐਤਕੀ?
ਚੋਣ ਨਿਸ਼ਾਨ ਲੋ।
ਨਹੀਂ, ਨੰਨਾ ਜੀ, ਨੰਨਾ ਜੀ, ਮੁੱਖ ਮੰਤਰੀ ਸਾਹਿਬ ਤੁਹਾਡੇ ਲਈ ਆਏ ਜੀ, ਬਾਕੀ ਪਾਰਟੀਆਂ ਲਈ ਆਏ ਆ?
ਮੈਂ ਕਹਿੰਦਾ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਨੀਟੂ ਜੀ ਦਾ ਡਰ
ਉਹਨਾਂ ਨੂੰ ਡਰ ਪੈ ਗਿਆ, ਡਰ।
ਨਹੀਂ, ਤੁਸੀਂ ਆਪਣਾ ਮੁਕਾਬਲਾ ਆਪਣਾ ਸਮਝਦੇ ਹੋ, ਆਮ ਆਦਮੀ ਪਾਰਟੀ ਨਾਲ ਤੁਹਾਡਾ ਮੁਕਾਬਲਾ?
ਨਹੀਂ, ਸਾਰੇ ਨਾਲ ਮੁਕਾਬਲਾ ਹੈ, ਲੇਕਿਨ ਸਾਰੇ ਨੂੰ ਹੀ ਡਰ ਪੈ ਗਿਆ ਹੈ।
ਡਰ ਪੈ ਗਿਆ। 60 ਐਮਐਲਏ ਆ ਰਹੇ ਨੇ ਪ੍ਰਚਾਰ ਵਾਸਤੇ ਉਹਨਾਂ ਦੇ। ਸਾਡਾ ਸਿਰਫ ਇੱਕੋ ਨੰਨਾ, ਇਹ ਸਰਦਾਰ ਸੁੱਚਾ ਸਿੰਘ ਜੀ ਸਾਡੇ ਤੇ ਮੈਂ ਚਿੰਕੂ ਚੀਚੇ ਵਾਲਾ, ਬਸ ਅਸੀਂ ਤਿੰਨ ਜਣੇ ਹੀ ਪ੍ਰਚਾਰ ਕਰਕੇ ਐਤਕੀ ਨੀਟੂ ਸ਼ੱਟਰਾਂਵਾਲੇ ਨੂੰ ਜਿੱਤ ਕੇ ਦਿਖਾਵਾਂਗੇ। ਐਤਕੀ ਅਗਰ ਨਾ ਜਿੱਤਿਆ, ਫਿਰ ਅਗਲੀ ਵਾਰੀ ਖੜੇ ਹੋ ਜਾਂਗੇ।
ਨਹੀਂ, ਤੁਸੀਂ ਤਾਂ ਕਹਿ ਰਹੇ ਮੈंने ਜੁੱਤੀਆਂ ਮਾਰਿਆ।
ਨੀਟੂ ਜੀ, ਮੁੱਦਾ ਕਿਹੜਾ ਰਹੇਗਾ ਜੀ? ਨੀਟੂ ਜੀ, ਚੁਣਾਵਾਂ 'ਚ ਮੁੱਦਾ ਕਿਹੜਾ ਰਹੇਗਾ?
ਅਸੀਂ ਬਹੁਤੀ ਜਬਲੀਆਂ ਨਹੀਂ ਮਾਰਨੀਆਂ, ਅਸੀਂ ਗੱਲ
ਨੀਟੂ ਜੀ, ਮੁੱਦਾ ਕਿਹੜਾ ਰਹੇਗਾ ਇਲੈਕਸ਼ਨਾਂ ਨੂੰ ਲੈ ਕੇ? ਮੁੱਦੇ ਕਿਹੜੇ ਰਹਿਣਗੇ?
ਗੱਲ ਨਹੀਂ ਸੁਣਦੇ ਪਏ। ਅਸੀਂ ਜਬਲੀਆਂ ਨਹੀਂ ਮਾਰਨੀਆਂ, ਗੱਲਾਂ ਕਰਕੇ ਨਹੀਂ ਦਿਖਾਣੀਆਂ, ਅਸੀਂ ਕੰਮ ਕਰਕੇ ਦਿਖਾਣਾ। ਵੈਸਟ ਏਰੀਆ ਨੂੰ ਸੋਨੇ ਵਰਗਾ ਬਣਾਉਣਾ ਵਾ। ਇੱਥੋਂ ਕੀ ਚੰਡੀਗੜ੍ਹ ਵੀ ਉਦਾਂ ਨਹੀਂ,
ਚੰਡੀਗੜ੍ਹ ਫੇਲ ਕਰ ਦੇਣਾ ਵਾ,
ਵੀ ਜਿੱਦਾਂ ਦਾ ਬੈਸਟ ਏਰੀਆ ਹੋਊਗਾ। ਤੇ ਸਾਨੂੰ ਅਸੀਂ ਲੋਕਾਂ ਤੋਂ ਉਮੀਦ ਚਾਹੁੰਦੇ ਹਾਂ ਬਈ ਇੱਕ ਵਾਰੀ ਤੁਸੀਂ ਸਾਨੂੰ ਜਿਤਾਓ ਤੇ ਦੇਖੋ ਅਸੀਂ ਨਾ ਕਰ ਦਿਖਾਏ, ਜੁੱਤੀਆਂ ਲਾਹ ਲਾਹ ਕੇ ਸਿਰ 'ਚ ਮਾਰੋ ਸਾਡੇ, ਕਿਉਂਕਿ ਕਿਸੇ ਤੁਹਾਨੂੰ ਮੰਤਰੀ ਨੇ ਸੰਤਰੀ ਨੇ ਗੱਲ ਨਹੀਂ ਕਹਿਣੀ। ਗੱਲ ਇਦਾਂ ਵਾ, ਦੇਖੋ ਆਪਾਂ ਤੁਹਾਡੇ ਭਰਾ ਵਾਂ ਔਰ ਆਪਾਂ ਹਾਰ ਗਏ ਸੀ, ਟੁੱਟ ਗਏ ਸੀ, ਸਾਡੇ ਕਰਜ਼ਾ ਬਹੁਤ ਚੜ੍ਹ ਗਿਆ ਵੀ ਫਿਰ ਲੋਕਾਂ ਨੇ ਆ ਕੇ ਮਦਦ ਕੀਤੀ, ਬੋਲ ਤੈਨੂੰ ਕੀ ਚਾਹੀਦਾ, 10-10 ਰੁਪਏ ਇਕੱਠੇ ਕਰਕੇ ਲੋਕਾਂ ਨੇ ਮੈਨੂੰ ਇਲੈਕਸ਼ਨ 'ਚ ਖੜਾ ਕੀਤਾ। ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਦੇਖੋ ਵੱਡੇ ਵੱਡੇ, ਸਾਡਾ ਭਰਾ ਜਿਵੇਂ ਚੰਦਨ ਗਰੇਵਾਲ ਇਸ ਦੁਨੀਆ ਦੇ ਵਿੱਚ ਵਧੀਆ ਕੰਮ ਕਰਕੇ ਦਿਖਾਉਂਦਾ, ਚੰਦਨ ਗਰੇਵਾਲ ਵਰਗਾ ਦੁਨੀਆ 'ਚ ਬੰਦਾ ਨਹੀਂ ਹੋਣਾ, ਇਹ ਅਸੀਂ ਕਹਿੰਦੇ ਹਾਂ। ਉਹ ਬਾਕੀ ਸਾਡਾ ਮੋਬਾਈਲਾਂ ਵਾਲੇ ਆ, ਦੁੱਗਲ ਭਾਜੀ, ਚਾਂਪਾ ਵਾਲੇ ਸਾਡੇ ਭਰਾ ਦੁੱਗਲ ਸਾਹਿਬ, ਉਹ ਸਾਡੇ ਚਿੰਕੂ ਸ਼ੀਸ਼ਿਆਂ ਵਾਲੇ, ਸਾਡੇ ਨੰਨਾ ਜੀ, ਨਰੇਸ਼ ਲੱਲਾ ਜੀ, ਔਰ ਸਾਡੇ ਸਰਦਾਰ ਸੁੱਚਾ ਸਿੰਘ ਜੀ, ਬੇਗਮਪੁਰਾ ਪਾਰਟੀ, ਸਾਂਝਾ ਫਰੰਟ। ਬੋਲੋ ਜੀ ਮਹਾਰਾਜ।
ਆਜੋ, ਆਜੋ ਪ੍ਰਧਾਨ ਜੀ।
ਨੀਟੂ ਜੀ, ਜਿਹੜੇ ਬੰਦੇ ਕੋਲ ਜਾਂਦੇ ਹੋ, ਉਹੀ ਤੁਹਾਡਾ ਖਾਸ ਹੋ ਜਾਂਦਾ, ਉਹੀ ਤੁਹਾਨੂੰ ਵਧੀਆ ਲੱਗਣ ਲੱਗ
ਨੀਟੂ ਜੀ, ਗੱਲ ਨੂੰ ਸਮਝੇ ਨਹੀਂ।
ਇਲੈਕਸ਼ਨਾਂ ਦੇ ਵਿੱਚ ਤੁਸੀਂ ਉਸ ਦਿਨ ਕਹਿ ਗਏ ਸੀ, ਮੈਂ ਹੁਣ ਇਲੈਕਸ਼ਨ ਲੜਨੇ ਨਹੀਂ, ਮੇਰੀ ਤੋਬਾ ਤੋਬਾ ਹੋ ਗਈ ਹੈ।
ਕਰਦੇ ਪਏ ਲੋਕੀ, ਤੂੰ ਕੌਣ ਹੁੰਦਾ ਕਹਿਣ ਵਾਲਾ ਇੰਨੀ ਗੱਲ?
ਨਹੀਂ।
ਤੂੰ ਕੌਣ ਹੁੰਦਾ ਵਾ?
ਲੋਕਾਂ ਦੇ ਪੈਸੇ ਕਿਉਂ ਖਰਾਬ ਕਰਦੇ ਹੋ ਜਦੋਂ ਤੁਸੀਂ ਜਿੱਤਣਾ ਹੀ ਨਹੀਂ?
ਰੱਬ ਨੇ ਯਾਰ।
ਨਹੀਂ।
ਸੁਪਨਾ ਆ
ਲੋਕਾਂ ਦੇ ਨਹੀਂ, ਨਹੀਂ।
ਰੱਬ ਨੇ ਯਾਰ, ਲੋਕੀ ਮੇਰੇ ਰੱਬ ਨੇ।
ਲੋਕਾਂ ਦਾ ਸੁਪਨਾ ਹੈ, ਉਹਨਾਂ ਨੂੰ ਵਧੀਆ ਲੀਡਰ ਮਿਲੇ, ਵਧੀਆ ਐਮਐਲਏ ਮਿਲੇ, ਲੋਕਾਂ ਦਾ ਸੁਪਨਾ ਹੈ।
ਸੁਪਨਾ।
ਇਹ ਲੋਕਾਂ ਦਾ ਸੁਪਨਾ ਸਾਕਾਰ ਕਰਨਾ।
ਚਲੋ ਗੱਲ ਸਮਝੇ, ਸੁਪਨਾ ਤੇ ਹੈਗਾ।
ਦੇਖੋ, ਲੋਕੀ ਰੱਬ ਨੇ ਮੇਰੇ ਯਾਰ, ਲੋਕੀ ਪਰਮਾਤਮਾ ਰੱਬ ਉਹਨਾਂ ਵਿੱਚ ਵਸਦਾ।
ਤੁਸੀਂ ਉਸ ਦਿਨ ਆਪ ਹਾਰ ਮੰਨ ਕੇ ਚਲੇ ਗਏ ਸੀ ਕਿ ਮੈਂ ਹਾਰ ਮੰਨ ਲਈ ਹੈ, ਮੈਂ ਤੋਬਾ ਤੋਬਾ ਕਰਤੀ ਹੈ, ਤੁਸੀਂ ਕਿਹਾ ਨਾ, ਪਰ ਲੋਕਾਂ ਦੇ ਪੈਸੇ ਕਿਉਂ ਖਰਾਬ ਕਰਦੇ ਹੋ?
ਮੈਂ ਪਹਿਲਾਂ ਮੈਂ ਪਹਿਲਾਂ ਰੁਕ ਰੱਬ ਦਾ ਨਾਮ ਲਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ। ਹਾਲੇਲੂਇਆ, ਗੌਸ ਪਾਕ ਖੁਸ਼ਦ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਜੈ ਮਸੀਹ ਦੀ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ
ਬੋਲ ਸਾਚੇ ਦਰਬਾਰ ਕੀ ਜੈ।
ਜੈ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ, ਧੰਨ ਕਬੀਰ ਜੀ। ਸਭ ਪਰ ਕਬੀਰ ਮਹਾਰਾਜ ਸਭ ਤੇ ਕਿਰਪਾ ਕਰੇ, ਸਭ ਦੁਨੀਆ ਨੂੰ ਆਪਣੇ ਆਪਣੇ ਪ੍ਰਚਾਰ ਦਾ ਨਾਮ ਦੇਵੇ ਔਰ ਸਭ ਨੂੰ ਭਲੇ ਰਸਤੇ ਤੇ, ਜਿਹੜਾ ਜਿੱਥੇ ਮੰਨਦਾ ਵਾ ਉਹਨੂੰ ਉੱਥੇ ਰਾਹ ਦੇ ਵਿੱਚ ਲਾਵੇ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਆਪਾਂ ਭਾਈ ਭਾਈ। ਔਰ ਦੇਖੋ, ਐਤਕੀ ਜਿਹੜੇ ਬੈਸਟ ਏਰੀਆ ਦੇ ਬੈਸਟ ਇਲੈਕਸ਼ਨ ਹੈ, ਇਹ ਸਾਨੂੰ ਜਿਤਾਣ, ਰੱਬ ਚੜ੍ਹਦੀਆਂ ਕਲਾ ਵਿੱਚ ਰੱਖਣ ਸਾਰੇ। ਉਹ ਮੇਰੇ ਜਿੰਨੇ ਮੈਨੂੰ ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ ਹੈ, ਮੈਂ ਉਹਨਾਂ ਤੋਂ ਹਮੇਸ਼ਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਮਾਤਾ ਚਿੰਤਪੁਰਨੀ ਉਹਨਾਂ ਦੇ ਖਜ਼ਾਨੇ ਭਰ ਦੇਵੇ, ਖਜ਼ਾਨੇ ਭਰ ਦੇਵੇ, ਮਿਹਰਾਂ ਕਰ ਦੇਵੇ ਮਹਾ ਚਿੰਤਪੁਰਨੀ। ਔਰ ਮਾਤਾ ਰਾਣੀ ਦੀ ਬਹੁਤ ਸ਼ਕਤੀ ਹੈ ਜੀ। ਰੱਬ ਹਰ ਬੰਦੇ ਬੰਦੇ ਦੇ ਵਿੱਚ ਵਸਦਾ ਵਾ। ਮੈਂ ਰੱਬ ਅਸਲੀ ਤੇ ਨਹੀਂ ਦੇਖਿਆ, ਪਰ ਇਨਸਾਨ ਦੇ ਰੂਪ ਦੇ ਵਿੱਚ ਹੀ ਰੱਬ ਆਉਂਦਾ ਵਾ। ਪਰ ਉਹ ਮੇਰੇ ਵਿੱਚ ਅੱਜ ਉਹਨਾਂ ਨੇ ਸਾਰਿਆਂ ਨੇ ਮੇਰੀ ਮਦਦ ਕੀਤੀ ਹੈ ਮੇਰੀ, ਔਰ ਮੈਂ ਉਹਨਾਂ ਨੂੰ ਰੱਬ ਮੰਨਦਾ ਕਿ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਹੈ, ਜਿਹੜੇ ਮੈਨੂੰ ਵੋਟਾਂ ਪਾ ਰਹੇ, ਜਿਹੜੇ ਮੈਨੂੰ ਸਪੋਰਟਾਂ ਕਰ ਰਹੇ ਆ, ਸਾਰੇ ਮੇਰੇ, ਸਾਰੀ ਦੁਨੀਆ ਪਰਮਾਤਮਾ ਵਾ ਵਸਦਾ ਵਿੱਚ। ਮੈਂ ਦੇਖਿਆ ਵਾ ਕਿ ਰੱਬ ਹਰ ਕਣ ਕਣ ਦੇ ਵਿੱਚ ਵਾ, ਬਸ ਇੱਕ ਬੰਦਾ ਪਹਿਚਾਨਣ ਵਾਲਾ ਚਾਹੀਦਾ ਜੀ। ਬਾਕੀ ਪਰਮਾਤਮਾ ਦੀ ਜੋ ਮਰਜ਼ੀ ਆ, ਹਾਰ ਹੋਵੇ ਜਿੱਤ ਹੋਵੇ ਸਾਨੂੰ ਕਬੂਲ ਹੈ, ਪਰ ਸਾਡੇ ਤੱਕ ਜਦ ਤੱਕ ਜਨਤਾ ਸਾਡੇ ਨਾਲ ਆ, ਆਪਾਂ ਪਿੱਛੇ ਨਹੀਂ ਹਟਾਂਗੇ। ਹਮੇਸ਼ਾ ਹੀ ਸੱਚਾਈ ਦੇ ਪ੍ਰਤੀ ਚੱਲਾਂਗੇ, ਲੜਾਈਆਂ ਕਰਦੇ ਰਵਾਂਗੇ। ਸੱਚ ਦੀ ਲੜਾਈਆਂ ਹੋਣਗੀਆਂ, ਲੋਕਾਂ ਦੇ ਮੁੱਦੇ ਹੋਣਗੇ, ਲੋਕਾਂ ਦੇ ਫੈਸਲੇ ਹੋਣਗੇ, ਲੋਕਾਂ ਦੀ ਗੱਲ ਹੋਏਗੀ, ਲੋਕਾਂ ਵਾਸਤੇ ਖੜੇ ਹੋਏਗੇ।
ਨਹੀਂ ਨੀਟੂ ਜੀ, ਪਹਿਲਾਂ ਜਦੋਂ
ਨੀਟੂ ਸ਼ੱਟਰਾਵਾਲਾ, ਨੀਟੂ ਸ਼ੱਟਰਾਵਾਲਾ।
ਬਿਲਕੁਲ ਦੇਖ ਸਕਦੇ ਹੋ, ਸੈਲਫੀ ਹੈ।
ਨੀਟੂ ਸ਼ੱਟਰਾਵਾਲਾ।
ਕੀਤੀਆਂ ਜਾ ਰਹੀਆਂ ਲੋਕਾਂ ਵੱਲੋਂ।
ਨੀਟੂ ਜੀ, ਪਹਿਲਾਂ ਵੀ ਤੁਹਾਨੂੰ Bat ਦਾ ਚੁਣਾਵ ਚਿੰਨ੍ਹ ਅੱਗੇ ਵੀ ਮਿਲ ਚੁੱਕਾ ਹੈ, ਐਸੇ ਹੀ ਜਿਹੜੇ ਪਹਿਲੇ ਇਲੈਕਸ਼ਨ ਹੋਏ ਸੀ Bat ਦਾ ਨਿਸ਼ਾਨ ਮਿਲਿਆ।
ਸਭ ਤੋਂ ਪਹਿਲਾ ਨਿਸ਼ਾਨ Bat ਦਾ ਸੀ ਮੇਰਾ।
ਠੀਕ ਹੈ, ਤੇ ਹੁਣ ਫਿਰ ਤੁਹਾਨੂੰ Bat ਦਾ ਹੀ ਨਿਸ਼ਾਨ ਮਿਲਿਆ।
ਇਹ Bat ਨੇ ਬੈਸਟ ਵਿੱਚ Bat ਤੇ Bat ਤੇ ਬੈਸਟ, ਯਾਨੀ ਕਿ ਜਿੱਤ ਦੀ ਕਰੀਬ ਨਿਸ਼ਾਨੀ ਪੱਕੀ ਹੈ। ਮੈਨੂੰ ਕਿਸੇ ਸਿਆਣੇ ਮਹਾਪੁਰਸ਼ ਨੇ ਕਿਹਾ ਵਾ ਵੀ ਤੂੰ ਐਤਕੀ ਜਿੱਤੂਗਾ।
ਜਿੱਦਾਂ ਕਿ ਤੁਸੀਂ ਜਾਣਦੇ ਹੋ ਜਲੰਧਰ
ਮਤਲਬ ਅੱਗੇ ਕਦੀ ਨਹੀਂ ਕਿਹਾ?
ਜਿਵੇਂ ਤੁਸੀਂ ਯੁਵਰਾਜ ਸਿੰਘ ਨੇ ਜਿਵੇਂ ਰਿਕਾਰਡ ਤੋੜਿਆ
ਅੱਗੇ ਕਦੀ ਕਿਸੇ ਸਿਆਣੇ ਨੇ ਨਹੀਂ ਕਿਹਾ? ਹਾਰਨ ਵੇਲੇ ਕਦੀ ਨਹੀਂ ਕਿਸੇ ਨੇ ਕਿਹਾ ਕਿ ਤੁਸੀਂ ਹਾਰ ਵੀ ਸਕਦੇ ਹੋ?
ਤਾਂ ਉਹਨਾਂ ਦਾ
ਨੀਟੂ ਜੀ, ਇੱਕ ਹੋਰ ਕਿਵੇਂ ਸਮਝਦੇ ਹੋ?
ਨੀਟੂ ਜੀ ਤੋੜਨ ਵਾਸਤੇ ਆਏ ਨੇ, ਉਹਦੇ ਛੱਕੇ ਦੇ ਛੱਕੇ ਲਾਣਗੇ ਬਈ ਸਾਰੇ ਸਾਰੇ ਤਰ੍ਹਾਂ ਤਰ੍ਹਾਂ
ਇਹਨਾਂ ਨੂੰ ਜਾਣਦੇ ਆ, ਲੱਲਾ ਜੀ ਹੈ, ਲੱਲਾ ਜੀ, ਨਰੇਸ਼ ਲੱਲਾ ਜੀ, ਪਟਿਆਲੇ ਤੋਂ।
ਇਹ ਨੀਟੂ ਛੱਕਾ ਕੀ ਕਹਿੰਦੇ ਤੁਸੀਂ?
ਮੈਂ ਕਿਹਾ ਜੀ ਨੀਟੂ ਜੀ ਹੁਣ ਛੱਕੇ ਦੇ ਛੱਕੇ ਲਾਣਗੇ, ਯੁਵਰਾਜ ਸਿੰਘ ਦਾ ਰਿਕਾਰਡ ਤੋੜਨਗੇ।
ਯੁਵਰਾਜ ਸਿੰਘ ਨੇ 6 ਬੋਲਾਂ 6 ਛੱਕੇ ਮਾਰੇ ਜੀ, 6 ਬੋਲਾਂ 36 ਛੱਕੇ ਮਾਰਨਗੇ।
ਤੇ ਜਿੰਨੇ ਵੀ ਇਹ ਵੱਡੇ ਵੱਡੇ ਹੈਗੇ ਨੇ, ਵੱਡੀਆਂ ਵੱਡੀਆਂ ਪਾਰਟੀਆਂ ਨੇ, ਇਹ ਸਾਰੇ ਸਾਰੇ ਹੋ
ਜਿੱਦਾਂ
ਜਿੰਦਾਬਾਦ! ਨੀਟੂ ਸ਼ੱਟਰਾਵਾਲਾ
ਭਾਰੀ ਬਹੁਮਤ ਦੇ ਨਾਲ ਜਿਹੜੀ ਹੈ ਜਲੰਧਰ ਦੀ ਜਿਮਨੀ ਚੋਣ ਜਿੱਤਣ ਜਾ ਰਹੇ ਨੇ।
ਨੰਨਾ ਜੀ, ਇੱਕ ਇਹ ਕਿੱਦਾਂ ਉਂਗਲ ਕੀ ਕੀਤੀ ਤੁਸੀਂ?
ਇਹ ਸਾਡਾ ਲੱਕ ਹੈ। ਜਦ ਨੰਨਾ
ਨਹੀਂ ਨੰਨਾ ਜੀ, ਇੱਕ ਸਵਾਲ ਸੁਣ ਲਓ, ਸਵਾਲ ਸੁਣ ਲਓ। ਸਮੁੱਚੀ ਲੀਡਰਸ਼ਿਪ ਹਰ ਇੱਕ ਪਾਰਟੀ ਦੀਆਂ ਸੀਨੀਅਰ ਲੀਡਰਸ਼ਿਪ ਜਿਹੜੀਆਂ ਜਲੰਧਰ ਜਿਮਨੀ ਚੋਣ ਲੜ ਕੇ ਇੱਥੇ ਪਹੁੰਚੀਆਂ ਭਾਜੀ, ਗੱਲ ਤਾਂ ਸੁਣ ਲਓ।
ਸਾਡੇ ਸਾਹਮਣੇ ਸਾਰੀਆਂ ਫੇਲ ਆ।
ਜਲੰਧਰ ਪਹੁੰਚੀਆਂ ਹੋਈਆਂ ਨੇ, ਬੜਾ ਮੁਕਾਬਲਾ ਟੱਕਰ ਦਾ।
ਸਾਡੇ ਸਾਹਮਣੇ ਸਾਰੀਆਂ ਫੇਲ, ਪਾਣੀ ਫੇਰ ਦਾਂਗੇ, ਪਾਣੀ ਫੇਰ ਕੇ ਰੱਖ ਦਾਂਗੇ।
60 ਐਮਐਲਏ ਜਲੰਧਰ ਆਏ ਨੇ, 60।
ਪਾਣੀ ਲੋਕਾਂ ਨੂੰ ਪਿਲਾ ਤਾਂ ਦਿਓ ਪਹਿਲਾਂ ਲੋਕਾਂ ਨੂੰ ਪਾਣੀ। ਨਹੀਂ, ਤੁਸੀਂ ਪਾਣੀ ਫੇਰਨ ਦੀ ਗੱਲ ਕੀਤੀ, ਤੁਹਾਨੂੰ ਪਤਾ ਵੈਸਟ ਹਲਕੇ ਲੋਕੀ ਪਾਣੀ ਤੋਂ ਕਿੰਨੇ ਆਵਾਜ਼ਾਰ ਆ। ਤੁਸੀਂ ਵੀ ਆਏ ਨੇ ਹਰ ਵਾਰ ਵੋਟਾਂ ਲੈਣ।
ਮੇਰੀ ਗੱਲ ਤਾਂ ਸੁਣ ਲਓ, 2 ਮਿੰਟ ਮੇਰੀ ਗੱਲ ਤਾਂ ਸੁਣ ਲਓ।
ਨਹੀਂ, ਤੁਸੀਂ ਵੋਟਾਂ ਲੈਣ, ਤੁਸੀਂ ਮੁੱਦੇ ਚੱਕੇ ਕਦੇ ਲੋਕਾਂ ਦੇ?
ਪਹਿਲਾਂ ਤੁਸੀਂ ਗੱਲ ਕਰ ਲਓ ਜਾਂ ਮੈਨੂੰ ਗੱਲ ਕਰ ਦਿਓ।
ਤੁਸੀਂ ਪਬਲਿਕ ਦਾ ਮੁੱਦਾ ਚੱਕਿਆ ਕੋਈ?
ਮੈਂ ਕਹਿੰਦਾ ਜਿੰਨੇ ਮਨੁੱਖ ਜਿੰਨੇ ਮਨੁੱਖ ਓਨੇ ਰੁੱਖ ਲਾਓ, ਭਾਵੇਂ ਮੈਨੂੰ ਵੋਟਾਂ ਪਾਓ ਤੇ ਨਾ ਪਾਓ, ਪਰ ਜਿੰਨੇ ਮਨੁੱਖ ਓਨੇ ਰੁੱਖ ਜ਼ਰੂਰ ਲਾਓ, ਕਿਉਂਕਿ ਆ ਕੱਲ੍ਹ ਲੀਡਰਾਂ ਨੇ ਕਹਿਣਾ ਪਾਣੀ ਥੱਲੇ ਹੋ ਗਿਆ, ਆ ਬਿਜਲੀ ਨਹੀਂ ਆਂਦੀ ਪਈ, ਆ ਇਹ ਹੋ ਗਿਆ, ਉਹ ਹੋ ਗਿਆ।
ਰੁੱਖ ਲਾਓਗੇ ਤੇ Bat ਬਣੇਗਾ।
ਇਹਨਾਂ ਝੂਠੇ ਵਾਅਦੇ ਤੁਹਾਡੇ ਨਾਲ ਕਰਨੇ ਲੀਡਰਾਂ ਨੇ। ਇਸ ਕਰਕੇ ਤੁਸੀਂ ਵੱਧ ਤੋਂ ਵੱਧ, ਵੱਧ ਤੋਂ ਵੱਧ, ਵੱਧ ਤੋਂ ਵੱਧ ਬੂਟੇ ਲਾਓ। ਬੂਟੇ ਜਿੰਨੇ ਵੀ ਲਾਓ, ਮੰਦਰ, ਗੁਰਦੁਆਰੇ, ਗਿਰਜਾ ਘਰ ਜਿੰਨੇ ਵੀ ਆ, ਸਾਰਿਆਂ ਅੱਗੇ ਮੈਂ ਈਸਾਈਆਂ ਭਰਾਵਾਂ ਅੱਗੇ, ਮੁਸਲਮਾਨ ਭਰਾਵਾਂ ਅੱਗੇ ਔਰ ਹਿੰਦੂ ਭਰਾਵਾਂ ਅੱਗੇ, ਸਿੱਖ ਭਰਾਵਾਂ ਅੱਗੇ, ਸਾਰਿਆਂ ਅੱਗੇ ਬੇਨਤੀ ਕਰਦਾ ਕਿ ਰੁੱਖ ਲਵਾਓ। ਰੁੱਖ ਲਵਾਓਗੇ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਾਣੀ ਮਿਲੇਗਾ ਪੀਣ ਨੂੰ। ਨਹੀਂ ਤੇ ਇਹਨਾਂ ਲੀਡਰਾਂ ਨੇ, ਧੋਖੇਬਾਜ਼ਾਂ ਨੇ ਕੀ ਕਹਿੰਦਾ, ਪਾਣੀ ਖਤਮ ਹੋ ਗਿਆ, ਲਾਈਟ ਨਹੀਂ ਆਂਦੀ, ਇਹ ਹੋ ਗਿਆ, ਉਹ ਹੋ ਗਿਆ। ਇਹਨਾਂ ਧੋਖੇਬਾਜ਼ਾਂ ਤੋਂ ਬਚ ਜਾਓ ਭਰਾਵਾ, ਉਹ ਬਚ ਜਾਓ।
ਨੀਟੂ ਜੀ, ਹੈ ਕੌਣ ਧੋਖੇਬਾਜ਼?
ਤੁਹਾਡੇ ਵਾਸਤੇ ਫੇਰ
ਹੈ ਕੌਣ ਹੈ ਜੀ? ਕਿਹੜੀ ਪਾਰਟੀ ਧੋਖੇਬਾਜ਼ ਹੈ ਜੀ?
ਸਾਰੇ ਮੈਂ ਕੀ ਕਿਹਦਾ ਕਿਹਦਾ ਨਾਮ ਲਿਖਿਆ ਨੇ ਕਿਹਾ ਅੱਜ ਤੱਕ ਰੁੱਖ ਲਾਓ? ਕਿਸੇ ਨੇ ਨਹੀਂ ਕਿਹਾ। ਔਰ ਜਿਹੜਾ ਬੰਦਾ ਰੁੱਖ ਲਾਂਦਾ, ਬੱਚਿਆਂ ਵਾਸਤੇ, ਆਉਣ ਵਾਲੀ ਪੀੜ੍ਹੀ ਵਾਸਤੇ ਪਾਣੀ ਮਿਲੇਗਾ।
Bat ਤਾਂ ਹੀ ਲਿਆ ਇਹ ਰੁੱਖਾਂ ਦੇ ਵਿੱਚੋਂ ਹੀ
ਆਣੀ ਪਾਣੀ
ਇੱਕ ਚੀਜ਼ ਦਾ
ਮੈਂ ਜਲੰਧਰ ਦੀ ਜਨਤਾ ਨੂੰ ਇੱਕ ਹੋਰ ਅਪੀਲ ਕਰੂੰਗਾ ਕਿ ਜਿਵੇਂ ਫਰੀਦਕੋਟ ਤੇ ਸਾਡੇ ਖਾਲਸਾ ਭਾਈ ਭਾਰੀ ਬਹੁਮਤ ਨਾਲ ਜਿਤਾਏ ਨੇ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਭਾਰੀ ਬਹੁਮਤ ਨਾਲ ਜਿਤਾਏ ਨੇ, ਐਤਕੀ ਜਲੰਧਰ ਵੈਸਟ ਦੀ ਜਨਤਾ ਵੀ ਰਿਕਾਰਡ ਤੋੜ ਜਨਤਾ।
ਨਹੀਂ ਨੰਨਾ ਜੀ, ਤੁਸੀਂ ਨੀਟੂ ਜੀ ਦੇ ਹੱਕ ਚ ਆਏ ਜਾਂ ਉਹਨਾਂ ਦੇ ਹੱਕ ਚ ਆਏ ਹੋ?
ਮੈਂ ਨੀਟੂ ਜੀ ਦੇ ਹੱਕ ਨਾਲ ਆਇਆ, ਜਿਵੇਂ ਉਹਨਾਂ ਨੂੰ ਜਿਤਾਇਆ ਹੈ, ਐਤਕੀ ਮੈਂ ਕਹਿੰਦਾ।
ਇੱਕ ਹੋਰ ਸਵਾਲ ਹੈ।
ਹਾਂਜੀ।
ਤਿੰਨ ਇਦਾਂ ਦੇ ਮੁੱਦੇ ਦੱਸੋ ਵੈਸਟ ਜਿਮਨੀ ਚੋਣ ਦੇ ਜਿਹੜੇ ਲੜਨ ਦੇ ਲਈ ਤੁਸੀਂ ਆਏ ਹੋ।
ਸੀਵਰ ਦੀ ਸਮੱਸਿਆ, ਸੜਕਾਂ ਟੁੱਟੀਆਂ, ਬਿਜਲੀ ਦੀ ਬਹੁਤ ਸਮੱਸਿਆ ਵਾ, ਬਿਜਲੀ, ਸੀਵਰ ਤੇ ਪਾਣੀ ਪੀਣ ਦੀ ਬਹੁਤ ਸਮੱਸਿਆ।
ਸੜਕਾਂ ਦੇਖੋ ਕਿੰਨਾ ਬੁਰਾ ਹਾਲ ਏ। ਕੂੜੇ ਦੇ
ਨਹੀਂ, ਸਰਕਾਰ ਤਾਂ ਕਹਿੰਦੀ ਜੀ ਬਿਜਲੀ ਸਸਤੀ ਕਰ ਦਿੱਤੀ ਹੈ।
ਕੋਈ ਨਹੀਂ ਕੀਤਾ, ਕਿਸੇ ਨੇ ਨਹੀਂ ਕੀਤਾ।
ਕਹਿੰਦੇ ਬਿਜਲੀ ਫ੍ਰੀ ਵੀ ਹੈ ਤੇ ਸਸਤੀ ਵੀ ਹੈ।
ਸਰਕਾਰ ਹੋਊਗੀ ਫੇਰ ਵੇਖਿਓ ਤੁਸੀਂ।
ਕੋਈ ਨੀ, ਜਨਤਾ ਤੋਂ ਪੁੱਛੋ ਜਾ ਕੇ।
ਕੂੜੇ ਦੇ
ਨਹੀਂ, ਤੁਹਾਡੀ ਇੱਕ ਸੀਟ ਨਾਲ ਸਰਕਾਰ ਬਣ ਜੂਗੀ?
ਬਣੂਗੀ, ਕਿਉਂ ਨਹੀਂ?
ਨਹੀਂ, ਇੱਕ ਸੀਟ ਨਾਲ ਕਿੱਦਾਂ ਸਰਕਾਰ ਬਣ ਜਾਊਗੀ?
60 ਐਮਐਲਏ, ਇੱਕ ਪਾਸੇ ਇਕੱਲਾ ਨੀਟੂ ਸ਼ੱਟਰਾਵਾਲਾ।
ਨੀਟੂ ਜੀ, ਕਿੰਨੇ ਸਾਲ ਲਈ ਐਮਐਲਏ ਬਣਨਾ ਤੁਸੀਂ?
ਮੈਂ ਕਿਹਾ ਜੀ, ਟੈਨਸ਼ਨ ਨਾ ਲਓ।
ਨਹੀਂ, ਤੁਸੀਂ ਜਿੱਤ ਜਾਂਦੇ, ਕਿੰਨੇ ਸਾਲ ਲਈ ਐਮਐਲਏ ਬਣੋਗੇ?
2.5 ਸਾਲ ਵਾਸਤੇ ਤਾਂ ਹੈ ਹੀ ਆ।
ਜੀ।
ਹਾਂ।
ਪਰ ਨਹੀਂ, ਜੇ ਪਾਣੀ ਲੋਕਾਂ ਨੂੰ ਨਹੀਂ ਮਿਲ ਰਿਹਾ।
ਭਾਜੀ, ਪਾਣੀ ਦੀ ਸਮੱਸਿਆ ਵਾ, ਸੜਕ ਟੁੱਟੀ ਸਮੱਸਿਆ, ਬਿਜਲੀ ਦੀ ਸਮੱਸਿਆ, 24 ਘੰਟੇ ਤਾਰ ਚੜੀ ਹੁੰਦੀ
ਨਸ਼ੇ ਦੀ ਸਮੱਸਿਆ, ਨਸ਼ਾ ਹੀ ਨਸ਼ਾ ਹੋ ਗਿਆ।
ਜੇ ਤੁਸੀਂ ਹਾਰ ਗਏ ਸੀ ਨਹੀਂ, ਤੁਸੀਂ ਹਾਰ ਗਏ ਸੀ, ਤੁਹਾਨੂੰ ਕੱਲੇ ਇਹ ਤਾਂ ਵੈਸਟ ਲੋਕਾਂ ਨੇ ਵੋਟਾਂ ਪਾਈਆਂ ਸੀ, ਤੁਸੀਂ ਸਾਰ ਤਾਂ ਲਈ ਨਹੀਂ।
ਨਸ਼ਾ ਹੀ ਨਸ਼ਾ ਹੋ ਗਿਆ। ਭਾਜੀ, ਹੁਣ
ਭਾਈ,
ਤੁਸੀਂ ਕਿਸੇ ਸਾਰ ਹੀ ਨਹੀਂ ਲਈ ਉੱਥੇ ਜਾ ਕੇ। ਤੁਸੀਂ ਇੱਕ ਵਾਰੀ ਵੀ ਕਿਸੇ ਮਹੱਲੇ 'ਚ ਵੜੇ?
ਵੈਸਟ ਵਾਲੇ ਫੇਰ ਪਾਉਣਗੇ।
ਨਹੀਂ ਨੀਟੂ ਜੀ, ਤੁਸੀਂ ਕਿਸੇ ਮਹੱਲੇ ਦੇ ਵਿੱਚ ਵੜੇ?
ਹਾਂਜੀ।
ਲੋਕਾਂ ਦੀ ਸਾਰ ਲਈ?
ਭਾਈ ਸਾਰਿਆਂ ਨੂੰ ਮਿਲੇ, ਸਾਰਿਆਂ ਨੂੰ ਮਿਲੇ ਆ।
ਕਦੋਂ ਮਿਲੇ ਹੋ?
ਸਾਡਾ ਦਫ਼ਤਰ ਉੱਥੇ ਦੱਸੋ ਜੀ।
ਨਹੀਂ, ਨਹੀਂ, ਨਹੀਂ।
ਹਾਂਜੀ, ਸਾਡਾ ਦਫ਼ਤਰ ਬਸਤੀ ਗੁਜਾ, ਸ਼ੀਸ਼ੇ ਵਾਲੀ ਫੈਕਟਰੀ, ਚੀਕੂ ਸ਼ੀਸ਼ੇ ਵਾਲਾ।
ਲੋਕਾਂ ਦੇ
ਕੋਈ ਸਮੱਸਿਆ ਸਾਨੂੰ ਆ ਕੇ ਦੱਸੋ, ਸਾਨੂੰ ਦੱਸੋ, ਸਾਨੂੰ ਅਸੀਂ ਨਾ ਮਿਲਾਂਗੇ ਫੇਰ ਗੱਲ ਕਰੀਏ।
ਦੇ ਸਾਹਮਣੇ ਬਿਲਕੁਲ। ਕਿਸੇ ਨੂੰ ਵੀ ਕੋਈ ਦਿੱਕਤ ਹੋਵੇ ਤੇ ਉੱਥੇ ਆ ਜਾਣ।
ਲੋਕਾਂ ਦੇ ਪਾਣੀ ਜਿਹੜਾ ਮੁੱਲ ਦਾ ਪਾਣੀ ਪੀਣਾ ਪੈ ਰਿਹਾ ਲੋਕਾਂ ਨੂੰ, ਤੁਹਾਨੂੰ ਪਤਾ?
ਸਾਰੀਆਂ ਸਮੱਸਿਆ ਹੱਲ ਕਰਾਂਗੇ ਭਾਈ, ਬਹੁਤ ਔਖਾ, ਬਹੁਤ ਔਖਾ।
ਅਸੀਂ ਅੱਜ ਵੀ ਜਲੰਧਰ ਵੈਸਟ ਦੇ ਏਰੀਆ 'ਚ ਜਾ ਕੇ ਆਏ ਆ। ਜਦੋਂ ਸਾਨੂੰ ਚੋਣ ਨਿਸ਼ਾਨ ਮਿਲਿਆ, ਉਸ ਤੋਂ ਬਾਅਦ ਜਾ ਕੇ ਆਏ, ਸਾਨੂੰ ਲੋਕਾਂ ਦਾ ਭਾਰੀ ਸਮਰਥਨ ਮਿਲਿਆ ਹੈ। ਲੇਕਿਨ ਹਜੇ ਸਾਡੇ ਕੋਲ ਹੋਰ ਦਿਨ ਹੈਗੇ ਨੇ।
ਲੋਕਾਂ ਨੇ ਘੇਰਾ ਪਾ ਲਿਆ ਸਾਨੂੰ। ਬੜੀ ਮੁਸ਼ਕਲ ਨਾਲ ਛੁੱਟ ਕੇ
ਅਸੀਂ ਡਟ ਕੇ
ਘੇਰਾ ਵਾਲੇ ਵਿਰੋਧ ਹੋਇਆ ਤੁਹਾਡਾ?
ਨਹੀਂ, ਨਹੀਂ, ਵਿਰੋਧ ਨਹੀਂ।
ਆਪਾਂ ਵੀ ਕਹਿੰਦੇ ਘੇਰਾ ਪਾ ਲਿਆ।
ਵਾਸਤੇ ਘੇਰਾ ਪਾ ਲਿਆ।
ਸਮਰਥਨ ਮਿਲਿਆ ਹੋਰ ਵੀ ਹੋਰ ਵੀ ਪ੍ਰਚਾਰ ਕਰਨਾ ਹੈ, ਸਾਡੇ ਕੋਲ ਟਾਈਮ ਹੈਗਾ ਹੈ।
ਉਹ ਕਹਿੰਦੇ ਅਸੀਂ ਤੁਹਾਡਾ ਹੀ ਸਾਥ ਦੇਣਾ ਆ।
ਨੰਨਾ ਜੀ, ਇੱਕ ਹੋਰ ਬੜਾ ਵੱਡਾ ਸਵਾਲ ਆ, ਆਪਣੀ ਸੀਟ ਤੇ ਤੁਸੀਂ ਹਾਰ ਗਏ, ਨੀਟੂ ਨੂੰ ਕਿੱਦਾਂ ਜਿਤਾ ਦਿਓਗੇ?
ਦੇਖੋ ਜੀ, ਨੰਨਾ ਜੀ ਹਾਰ ਗਏ।
ਤੁਹਾਡੀ ਜ਼ਮਾਨਤ ਜ਼ਬਤ ਹੋਈ ਹੈ, ਤੁਹਾਨੂੰ ਪਤਾ?
ਨੰਨੇ ਦੀ ਉਹ ਹਾਰ ਨਹੀਂ ਹੋਈ ਕਿਉਂਕਿ ਮੇਰੀ ਗੱਲ ਸੁਣੋ।
ਤੁਹਾਡੀ ਜ਼ਮਾਨਤ ਜ਼ਬਤ ਹੋਈ ਹੈ। ਨਹੀਂ, ਤੁਸੀਂ ਜ਼ਮਾਨਤ ਜ਼ਬਤ ਕਰਾ ਕੇ ਆਏ ਹੋ।
ਪਹਿਲੇ ਮੇਰੀ ਗੱਲ ਸੁਣੋ।
ਤੁਸੀਂ ਬੜਾ ਰੌਲਾ ਪਾਇਆ ਸੀ ਉੱਥੇ ਕਿ ਅਸੀਂ ਏਦਾਂ ਕਰ ਦਾਂਗੇ, ਉਦਾਂ ਕਰ ਦਾਂਗੇ।
ਪਹਿਲਾਂ ਮੇਰੀ ਗੱਲ ਸੁਣੋ। ਮੇਰੀ ਗੱਲ ਸੁਣੋ।
ਗੱਡੀ ਤੇ ਚੜ ਗਏ ਤੁਸੀਂ।
ਆ ਸਾਡੇ ਸਪੋਰਟਰ ਆ ਗਏ ਆ, ਆਹ ਦੇਖੋ ਸਾਡੇ ਸਪੋਰਟਰ ਆਏ।
ਮੇਰੀ ਗੱਲ ਸੁਣੋ, ਨੰਨੇ ਦੀ ਹਾਰ ਨਹੀਂ ਹੋਈ। ਨੰਨਾ
ਨੀਟੂ ਸ਼ੱਟਰਾਵਾਲਾ, ਨੀਟੂ ਸ਼ੱਟਰਾਵਾਲਾ।
ਨੰਨਾ, ਨੰਨਾ ਹਾਰ ਕੇ ਵੀ ਜਿੱਤਿਆ ਹੈ, ਕਿਉਂਕਿ ਨੰਨਾ ਪਹਿਲੀ ਵਾਰ ਚੁਣਾਵ ਲੜਿਆ ਸੀਗਾ ਔਰ ਨੰਨੇ ਨੇ ਪਹਿਲੀ ਵਾਰ ਕਿਸੇ
ਨੰਨਾ ਜੀ, ਉਹ ਨਹੀਂ ਹੁੰਦਾ ਪਹਿਲੀ ਵਾਰੀ ਲੜੋ ਜਾਂ ਦੂਜੀ ਵਾਰੀ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕੋਈ ਵੀ ਚੁਣਾਵ ਲੜਦਾ ਉਹ ਥੱਲੇ ਤੋਂ ਉੱਪਰ ਜਾਂਦਾ ਹੈ।
ਪਰ ਨੀਟੂ
ਨੰਨਾ ਪਹਿਲੀ ਵਾਰ ਸਿੱਧਾ ਸਿਰੇ ਤੋਂ ਐਮਪੀ ਦਾ ਚੁਣਾਵ ਲੜਿਆ ਸੀ ਔਰ ਨੰਨਾ ਹਾਰ ਕੇ ਵੀ ਜਿੱਤਿਆ ਔਰ ਨੰਨੇ ਨੇ ਇੱਕ ਵਧੀਆ 2302 ਵੋਟਾਂ ਲਈਆਂ ਔਰ ਨੰਨੇ 2302 ਵੋਟ
ਕਿੰਨੀਆਂ, ਕਿੰਨੀਆਂ?
ਪਹਿਲੀ ਵਾਰੀ 2302, ਅਗਲੀ ਵਾਰੀ 23,000, ਉਸ ਤੋਂ ਬਾਅਦ 23 ਲੱਖ।
ਦੇਖੋ, ਨੰਨੇ ਨੇ ਕਦਮ ਰੱਖਿਆ ਹਜੇ ਰਾਜਨੀਤੀ 'ਚ, ਹਜੇ ਪੌੜੀਆਂ ਤੇ ਚੜ੍ਹਨੀ ਹੈ ਨੰਨਾ ਅਗਲੀ ਵਾਰ ਜ਼ਰੂਰ ਜਿੱਤ ਪ੍ਰਾਪਤ ਕਰੇਗਾ।
ਲੈ ਕੇ ਦਿਖਾਵਾਂਗੇ। ਵੋਟਾਂ।
ਨੰਨਾ ਜੀ, ਕਿਤੇ ਇਹ ਤਾਂ ਨਹੀਂ ਹੋਇਆ ਕਿ ਜਿਹੜਾ ਪਾਰਟੀਆਂ ਨੇ ਤੁਹਾਡੇ ਤੇ ਦਬਾਅ ਬਣਾਇਆ ਹੋਵੇ ਜਾਂ ਐਂਡ ਵਾਲੇ ਟਾਈਮ ਤੁਸੀਂ ਵਿਕ ਗਏ ਹੋਵੋ ਤੇ ਤਾਂ ਵੋਟਾਂ ਨਹੀਂ ਪਈਆਂ?
ਦੇਖੋ ਦੇਖੋ, ਨੰਨੇ ਨੇ ਸ਼ੁਰੂ ਤੋਂ ਹਰ ਇੰਟਰਵਿਊ 'ਚ ਇਹੀ ਕਿਹਾ ਸੀ, ਨਾ ਨੰਨਾ ਡਰੇਗਾ, ਨਾ ਨੰਨਾ ਦਬੇਗਾ, ਨੰਨਾ ਲੜੇਗਾ, ਆਖਰੀ ਦਮ ਤੱਕ ਲੜੇਗਾ, ਕਿਸੇ ਲਾਲਚ ਨਹੀਂ ਆਏਗਾ ਔਰ ਨਾ ਹੀ ਨੰਨੇ ਨੇ ਨੰਨਾ ਕਿਸੇ ਲਾਲਚ ਆਇਆ।
ਸਾਡਾ ਭਰਾ ਆਇਆ ਸਪੋਰਟ।
ਨੰਨਾ ਜੀ, ਵੈਸਟ ਕਨਸਟੀਟਿਊਐਂਸੀ ਵਿੱਚ ਤੁਸੀਂ ਜਾਣਾ ਇਲੈਕਸ਼ਨ ਲੜਨ ਦੇ ਲਈ, ਜਿਮਨੀ ਚੋਣ ਆ, ਕਿੰਨੀਆਂ ਵਾਰਡਾਂ ਨੇ ਉੱਥੇ?
ਟਾਂਡੇ ਤੋਂ ਆਏ ਸਾਡੇ ਭਰਾ ਸਪੋਰਟ ਕਰਨ ਵਾਸਤੇ।
ਦੇਖੋ, ਮੈਂ
ਵਾਰਡ ਕਿੰਨੇ ਨੇ?
ਭਾਈ, ਟਾਂਡੇ ਵਾਸਤੇ।
ਤੁਹਾਡੇ ਕੋਲ ਲਿਸਟ ਨਹੀਂ?
ਦੇਖੋ, ਮੈਂ ਹਜੇ ਹੁਣੇ ਇੱਥੇ ਜਲੰਧਰ ਪਹੁੰਚਿਆ।
ਨੀਟੂ ਸ਼ੱਟਰਾਵਾਲਾ, ਨੀਟੂ ਸ਼ੱਟਰਾਵਾਲਾ।
ਇੱਕ ਚੀਜ਼ ਹੈ ਨਾ, ਤੁਸੀਂ ਇਲੈਕਸ਼ਨ ਲੜਨ ਆ ਗਏ ਮੈਦਾਨ ਦੇ ਵਿੱਚ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਇਹ ਐਜ਼ ਏ ਉਹਨਾਂ ਦੀ ਲੀਡਰਸ਼ਿਪ ਬਣ ਕੇ ਆਏ ਹੋ।
ਮੇਰੀ ਗੱਲ ਸੁਣੋ। ਮੈਂ ਚੁਣਾਵ ਮੈਂ ਪਹਿਲੀ ਗੱਲ ਤਾਂ ਮੈਂ ਚੁਣਾਵ ਨਹੀਂ ਲੜ ਰਿਹਾ, ਨੀਟੂ ਜੀ ਚੁਣਾਵ ਲੜ ਰਹੇ ਨੇ।
ਤੁਹਾਨੂੰ ਪਤਾ ਵਾਰਡਾਂ ਕਿੰਨੀਆਂ? ਨਹੀਂ, ਤੁਸੀਂ ਇੱਕ ਆਏ ਹੋ।
ਮੈਂ ਅੱਜ ਜਲੰਧਰ ਦੇ ਵਿੱਚ ਪਹਿਲੀ ਵਾਰ ਪਹੁੰਚਿਆ, ਲੇਕਿਨ ਅੱਜ ਜਿਵੇਂ ਅਸੀਂ ਗਏ ਸਾਨੂੰ
ਨਹੀਂ, ਚਲੋ ਤੁਸੀਂ ਪਹੁੰਚੇ ਹੋ, ਤੁਹਾਡੇ ਕੋਲ ਲਿਸਟ ਤੇ ਹੋਏਗੀ।
ਦੇਖੋ, ਹਜੇ ਮੈਨੂੰ ਆਈ 2 ਘੰਟੇ।
ਟੋਟਲ ਕਿੰਨੇ ਵੋਟ?
ਸਿਰਫ 2 ਘੰਟੇ ਜਲੰਧਰ ਹੋਏ ਆਏ ਨੇ।
ਟੋਟਲ ਕਿੰਨੇ ਵੋਟਰ ਹੈ?
ਬੀਜੇਪੀ ਦੇ ਹੇਮਾ ਮਾਲਨੀ ਆ ਰਹੀ ਹੈ, ਉਹਨੂੰ ਪੁੱਛ ਲਿਓ, ਉਹਨੂੰ ਪੁੱਛ ਲਿਓ ਕਿੰਨੇ ਵਾਰਡ ਨੇ।
ਟੋਟਲ ਕਿੰਨੇ ਵੋਟ ਹੈ?
ਸਾਡਾ ਪਹਿਲੀ ਵਾਰੀ ਇਹ ਬੰਦਾ ਆਇਆ ਵਾ ਪ੍ਰਚਾਰ ਕਰਨ, ਤੁਸੀਂ ਇਹਨੂੰ ਪਰੇਸ਼ਾਨ ਕਰੀ ਜਾ ਰਹੇ ਹੋ ਹੈਂ।
ਸਵਾਲ ਅਸੀਂ ਸਵਾਲ ਕਰ ਰਹੇ।
ਸਵਾਲ ਕਰਦਾ, ਤੁਸੀਂ ਪਰੇਸ਼ਾਨ ਕਰਦੇ ਪਏ ਹੋ ਤਾਂ ਕਿ ਅਗਲਾ ਸਪੋਰਟ ਨਾ ਕਰੇ। ਨਹੀਂ, ਹੇਮਾ ਮਾਲਨੀ ਆਏਗੀ ਉਦੋਂ ਤੁਸੀਂ ਉਹਨੂੰ ਪੁੱਛਿਓ ਵਾਰਡ ਕਿੰਨੇ ਨੇ।
ਨਹੀਂ ਨੰਨਾ ਜੀ।
ਅੱਛਾ, ਮੈਂ ਕਹਿੰਦਾ ਨੰਨਾ ਤੁਹਾਨੂੰ ਜਦੇ ਦੱਸ ਦੇਗਾ ਕਿੰਨੇ ਵੋਟਰ ਨੇ, ਕਿੰਨੇ ਵਾਰਡ ਨੇ। ਤੁਸੀਂ ਇਹ ਤੋਂ ਕਿਸੇ ਵੀ ਪਾਰਟੀ ਦੇ ਉਮੀਦਵਾਰ ਤੋਂ ਪੁੱਛ ਦੋ ਜੇ ਉਹ
ਸੰਨੀ ਦਿਓਲ ਨੂੰ ਪੁੱਛ ਲਓ।
ਮੁਕੇਰੀਆਂ ਤੋਂ ਸਪੋਰਟ ਕਰਨ ਵਾਸਤੇ ਭਾਜੀ ਸਾਡੇ ਆਏ ਮੁਕੇਰੀਆਂ ਤੋਂ ਆ, ਬਾਹਰਲੇ ਦੇਸ਼ਾਂ ਤੋਂ ਫੋਨ ਆ ਰਹੇ ਆ।
ਨੰਨਾ ਜੀ।
ਅਮਰੀਕਾ, ਕੈਨੇਡਾ,
ਬਾਹਰਲੇ ਦੇਸ਼ਾਂ ਤੋਂ ਫੋਨ ਆ ਰਹੇ ਆ।
ਨਹੀਂ।
ਬਾਹਰਲੇ ਦੇਸ਼ਾਂ ਤੋਂ ਫੋਨ ਆ ਰਹੇ ਆ।
ਨੰਨਾ ਜੀ, ਇੱਕ ਚੀਜ਼ ਦੱਸੋ, ਸਮਝ ਕੀ ਆਈ ਤੁਹਾਨੂੰ? ਤੁਸੀਂ ਕਹਿੰਦੇ ਵੈਸਟ ਗਏ ਸੀ ਅੱਜ, ਕੀ ਸਮਝ ਆਈ ਲੋਕਾਂ ਦੀ?
ਬਾਹਰਲੇ ਦੇਸ਼ਾਂ ਤੋਂ ਫੋਨ ਆ ਰਹੇ,
ਉਹ ਲੋਕਾਂ ਨੇ ਸਾਨੂੰ ਭਰਪੂਰ ਸਮਰਥਨ ਦਿੱਤਾ ਹੈ, ਸਾਡਾ ਸਵਾਗਤ ਜਦ ਚੋਣ ਨਿਸ਼ਾਨ ਲੈ ਕੇ ਗਏ ਆ।
ਸਤਿ ਸ਼੍ਰੀ ਅਕਾਲ ਜੀ ਸਰ। ਆ ਦੇਖੋ, ਇੰਗਲੈਂਡ ਤੋਂ ਫੋਨ ਆਇਆ।
ਤੁਹਾਡੇ ਨੀਟੂ ਜੀ ਤੋਂ ਤੁਹਾਡੇ ਨੀਟੂ ਜੀ ਤੋਂ ਸੁਸ਼ੀਲ ਰਿੰਕੂ ਤੋਂ ਪੈਸੇ ਲੈ ਕੇ ਆਏ 1100 ਰੁਪਏ।
ਇੰਗਲੈਂਡ ਤੋਂ ਫੋਨ ਆਇਆ। ਸਾਰੇ ਜਗ੍ਹਾ ਤੋਂ ਫੋਨ ਆ ਰਹੇ ਸਾਨੂੰ ਵੱਡੀ ਭਾਰੀ
ਚੰਦਾ ਲੈ ਕੇ ਆਏ ਹੋਣਗੇ ਚੰਦੇ ਦੇ।
ਚੰਦਾ ਨਹੀਂ, ਜਦੋਂ ਇਹ ਕਾਗਜ਼ ਭਰਨ ਗਏ, ਇਹਨਾਂ ਨੇ ਸੁਸ਼ੀਲ ਰਿੰਕੂ 1100 ਰੁਪਏ ਫੜਿਆ, ਆਪੋਜੀਸ਼ਨ 'ਚ ਆਪੋਜੀਸ਼ਨ ਦੇ ਵਿੱਚ ਕਿੱਦਾਂ ਪੈਸੇ ਲੈ ਲੋਗੇ?
ਨਹੀਂ, ਆਪੋਜੀਸ਼ਨ ਨਹੀਂ ਹੈਗਾ। ਚੰਦਾ ਲਿਆ।
ਕਿੱਦਾਂ ਲੈ ਲੋਗੇ?
10-10 ਰੁਪਏ ਚੰਦਾ।
ਤੁਸੀਂ ਬੀਜੇਪੀ ਵਾਲੇ ਕੋਲ ਪੈਸੇ ਲੈ ਰਹੇ ਹੋ।
ਮੈਨੂੰ ਗੱਲ ਕਰਨ, ਮੈਨੂੰ ਗੱਲ ਕਰਨ।
ਨਹੀਂ, ਤੁਸੀਂ ਪੈਸੇ ਕਿੱਦਾਂ ਲੈ ਰਹੇ ਹੋ?
ਮੈਂ ਸਾਰੀ ਦੁਨੀਆ ਸਾਰੀ ਦੁਨੀਆ ਤੋਂ ਮੰਗੇ, ਸਾਰੀ ਦੁਨੀਆ ਤੋਂ ਮੰਗੇ ਆ।
ਇੱਕ ਮਿੰਟ,
ਇਹਨਾਂ ਨੇ 10 ਰੁਪਏ ਦਿੱਤੇ ਮੈਨੂੰ, 10 ਰੁਪਏ ਇਹਨਾਂ ਨੇ ਦਿੱਤੇ, 100 ਰੁਪਏ ਇਹਨਾਂ ਨੇ ਦਿੱਤਾ, 500।
ਮੈਂ ਵੀ
ਚਲੋ, ਇਹ ਤੁਹਾਡੀ ਪਾਰਟੀ ਦੇ ਵਰਕਰ ਆ, ਇਹ ਮੈਂ ਮੰਨ ਲਿਆ ਕਿ ਤੁਹਾਡੇ ਭਾਜੀ, ਤੁਹਾਡੀ ਪਾਰਟੀ ਦੇ ਬੰਦੇ ਤੁਹਾਨੂੰ ਦੇ ਸਕਦੇ ਆ।
ਦਸਾਂ ਦੇ ਨਾ।
ਨੀਟੂ ਜੀ।
ਸਾਡਾ ਬਾਲ ਬਾਲ ਕਰਜ਼ਾਈ ਹੋ ਜਾਏ ਅਸੀਂ ਉਦੋਂ ਤੱਕ ਉਦੋਂ ਤੱਕ ਲੜਦੇ ਰਵਾਂਗੇ ਜਦੋਂ ਤੱਕ ਜਿੱਤਦੇ ਨਹੀਂ।
ਇੱਥੇ ਵੱਡੇ ਵੱਡੇ ਦੇਣ ਵਾਸਤੇ ਬੈਠੇ ਆ। ਉਹ ਦਿਲਦਾਰ ਬੈਠੇ, ਦਿਲਦਾਰ।
ਅਸੀਂ ਉਦੋਂ ਤੱਕ ਲੜਦੇ ਰਵਾਂਗੇ ਜਦੋਂ ਤੱਕ ਜਿੱਤਦੇ ਨਹੀਂ।
ਇਨਕਲਾਬ
ਜਿੰਦਾਬਾਦ!
ਭਾਜੀ, ਇੱਕ ਚੀਜ਼ ਹੋਰ ਹੈ, ਤੁਸੀਂ ਨਾਲ ਆਏ ਹੋ।
ਇਨਕਲਾਬ! ਇਨਕਲਾਬ!
ਤੁਸੀਂ ਨਾਲ
ਇਨਕਲਾਬ! ਇਨਕਲਾਬ! ਇਨਕਲਾਬ!
ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਇਨਕਲਾਬ!
ਆਖਰੀ ਦੇ ਵਿੱਚ ਅਸੀਂ ਇਹ ਕਹਾਂਗੇ।
ਇਨਕਲਾਬ!
ਜਿੰਦਾਬਾਦ!
ਸੁਣ ਲਓ, ਸੁਣ ਤਾਂ ਲਓ, ਸਵਾਲ ਤਾਂ ਸੁਣ ਲਓ।
ਸੁਣ ਲਓ, ਸੁਣ ਲਓ।
ਇਨਕਲਾਬ!
ਅੱਛਾ, ਇੱਕ ਮਿੰਟ, ਆ ਕੁਝ ਪੁੱਛਣਾ ਚਾਹੁੰਦੇ ਨੇ, ਪੁੱਛਣਾ।
ਤੁਸੀਂ ਵੀ ਅੱਜ ਨਾਲ ਆਏ ਹੋ ਇਹਨਾਂ ਦੇ।
ਹਾਂਜੀ, ਬਿਲਕੁਲ ਆਏ ਹਾਂ।
ਠੀਕ ਹੈ, ਤੁਸੀਂ ਪ੍ਰਚਾਰ ਕਰ ਰਹੇ ਹੋ। ਪਰ ਉਸ ਵੇਲੇ ਜਦੋਂ ਵੋਟਾਂ ਦੀ ਗਿਣਤੀ ਹੋਈ ਸੀ, ਸੁੱਚਾ ਸਿੰਘ ਨਾਰਾਜ਼ ਹੋ ਗਏ ਸੀ ਇਹਨਾਂ ਤੋਂ।
ਬਿਲਕੁਲ ਕਰ ਰਹੇ ਹਾਂ। ਨਹੀਂ, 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 ਉਹਨਾਂ ਦੀ ਤਬੀਅਤ ਖਰਾਬ ਸੀਗੀ।
ਉਹ ਘਰ ਬੈਠੇ ਰਹੇ, ਆਏ ਨਹੀਂ। ਨਹੀਂ, ਨਹੀਂ।
ਥੋੜਾ ਅੱਜ ਵੀ ਆਹ ਦੇਖੋ, ਪਾਣੀ ਗੰਦਾ ਆ ਰਿਹਾ ਵਾ।
ਪਰ ਕਿਤੇ ਨਾ
ਵੈਸਟ ਹਲਕੇ 'ਚ ਰਹਿੰਦੇ, ਗੰਦੇ ਪਾਣੀ ਨਾਲ ਨਹਾ ਨਹਾ ਕੇ ਇਹਨਾਂ ਦੇ ਐਲਰਜੀ ਹੋ ਗਈ ਹੈ। ਦੱਸੋ ਕੀ ਕਰਨਗੇ?
ਬੇਗਮਪੁਰਾ ਸਾਂਝਾ ਫਰੰਟ ਰਾਸ਼ਟਰੀ ਪ੍ਰਧਾਨ ਹੱਥ ਜੋੜ ਕੇ ਬੇਨਤੀ ਕਰਦਾ ਬੈਠ ਹਲਕੇ ਦੇ ਲੋਕਾਂ ਨੂੰ, ਵੋਟਰਾਂ ਨੂੰ, ਵੇਖੋ ਇਹ ਪਾਰਟੀਆਂ ਸਾਰੀਆਂ ਦਿੱਲੀ ਦੀ ਹੈ, ਨੀਟੂ ਸ਼ਟਰਾਂ ਵਾਲਾ ਇੱਥੋਂ ਦਾ ਹੈ। ਆਪਾਂ ਬੇਨਤੀ ਕਰਨੇ ਆ, ਇੱਕ ਇੱਕ ਮੋਹਰ ਬੈਟ ਦੇ ਨਿਸ਼ਾਨ ਤੇ ਤੁਸੀਂ ਲਾਓ, ਨਿਸ਼ਾਨ ਤੇ ਲਾਓ।
ਕਿਹੜਾ ਨਿਸ਼ਾਨ, ਕਿਹੜਾ ਜੀ?
ਹੈਂ?
ਨਿਸ਼ਾਨ?
Bat, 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 bat.
ਅੱਛਾ ਜੀ।
ਰੁੱਖ ਲਗਾਓ।
ਉਹ ਇੱਕ ਵਾਰੀ ਬੈਟ ਕਹੋ।
Bat, bat, bat. ਵੇਖੋ, ਮੈਂ ਵੇਟ ਕੇ ਬੇਨਤੀ ਕਰਨਾ, ਜਿਹੜਾ ਅਸੀਂ ਦਾ ਵਿਕਾਸ ਨਹੀਂ ਹੋਇਆ 35 ਸਾਲ ਚ, ਉਹ ਵਿਕਾਸ ਕਰਾਏਗਾ।
ਤੁਹਾਨੂੰ ਬੋਲਣ ਕਿਉਂ ਨਹੀਂ ਦੇ ਰਹੀ ਤੁਹਾਡੇ ਬੰਦੇ?
ਵਿਕਾਸ ਕਰਾਏਗਾ।
ਨਹੀਂ, ਨਹੀਂ, ਤੁਹਾਨੂੰ ਬੋਲਣ ਕਿਉਂ ਨਹੀਂ ਦਿੰਦੇ?
ਬੋਲੀ ਜਾਣ।
ਤੁਸੀਂ ਪ੍ਰਧਾਨ ਕਿਸ ਚੀਜ਼ ਦੇ ਹੋ ਪਾਰਟੀ ਦੇ?
ਬੋਲੀ ਜਾਣੀ ਆ।
ਤੁਸੀਂ ਕਿਸ ਚੀਜ਼ ਦੇ ਪਾਰਟੀ ਦੇ ਪ੍ਰਧਾਨ ਹੋ?
ਇੰਡੀਆ ਦੇ ਪ੍ਰਧਾਨ ਆ, ਇੰਡੀਆ ਦੇ ਪ੍ਰਧਾਨ
ਤੁਸੀਂ ਕਾਹਦੇ ਪ੍ਰਧਾਨ ਹੋ?
ਹਿੰਦੁਸਤਾਨ
ਨਹੀਂ, ਤੁਸੀਂ ਪਾਰਟੀ ਪ੍ਰਧਾਨ ਹੋ ਕਿ ਉਹ ਪ੍ਰਧਾਨ ਨੇ?
ਇਹ ਹਿੰਦੁਸਤਾਨ ਦੇ ਪ੍ਰਧਾਨ।
ਉਹ ਪ੍ਰਧਾਨ ਨੇ, ਤੁਸੀਂ ਪ੍ਰਧਾਨ ਹੋ?
ਹਿੰਦੁਸਤਾਨ ਦੇ ਪ੍ਰਧਾਨ ਨੇ।
ਭਾਜੀ, ਇੱਕ ਸਵਾਲ ਆ, ਤੁਸੀਂ ਪ੍ਰਧਾਨ ਹੋ, ਪ੍ਰਧਾਨ ਨੇ?
ਸਾਡੀ ਆਪੋ ਜਿੱਦਾਂ ਮਰਜ਼ੀ।
ਉਹ ਤੁਹਾਨੂੰ ਚੁੱਪ ਕਰਾਈ ਜਾਂਦੇ ਆ। ਉਹ ਤੁਹਾਨੂੰ ਬੋਲਣ
ਭੀਮ ਰਾਓ ਬਾਬਾ ਸਾਹਿਬ ਦੇ ਨਾਮ ਨੂੰ ਲੈ ਕੇ ਜਾਣ ਵਾਲੇ ਪ੍ਰਧਾਨ ਨੇ।
ਤੁਸੀਂ ਇਲੈਕਸ਼ਨ ਦਾ ਮੋਡ ਖਰਾਬ ਕਰ ਦਿੰਦੇ ਹੋ।
ਕੌਣ ਕਹਿੰਦਾ?
ਤਾਂ ਹੀ ਉਹ ਦੇਖੋ ਬੋਲਣ ਨਹੀਂ ਦਿੰਦੇ ਪਏ।
ਇਨਕਲਾਬ ਇਨਕਲਾਬ!
ਜਿੰਦਾਬਾਦ! ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਇਨਕਲਾਬ!
ਆਖਰੀ ਦੇ ਵਿੱਚ ਅਸੀਂ ਇਹੀ ਕਹਿਣਾ ਚਾਹੂੰਗੇ ਕਿ ਜਲੰਧਰ ਵੈਸਟ ਸੀਟ ਨੀਟੂ ਭਾਜੀ ਭਾਰੀ ਬਹੁਮਤ ਦੇ ਨਾਲ ਜਿੱਤ ਰਹੇ ਨੇ। ਆ ਗਿਆ ਨੀਟੂ, ਛਾ ਗਿਆ ਨੀਟੂ, ਵੱਡੇ ਵੱਡਿਆਂ ਨੂੰ ਭਾਜੜਾਂ ਪਾ ਗਿਆ ਨੀਟੂ।
ਨੰਨਾ ਜੀ, ਲੋਕ ਇਹ ਵੀ ਜਿਹੜੇ ਤੰਜ ਕੱਸ ਰਹੇ ਆ ਕਿ ਕਹਿੰਦੇ ਜਿਹੜੇ ਕੈਂਡੀਡੇਟ ਨੂੰ ਵੋਟ ਘੱਟ ਪੈਂਦੀ ਹੈ, ਉਹਦਾ ਰੂਲ ਹੋਣਾ ਚਾਹੀਦਾ ਕਿ ਉਹਨੂੰ ਦੁਬਾਰਾ ਮੌਕਾ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੇ 1600 1700 ਵੋਟ ਲਈ, ਤੁਸੀਂ 2300 ਲਈ। ਕਿਵੇਂ ਦੇਖਦੇ ਹੋ ਕਿ ਜ਼ਮਾਨਤ ਜ਼ਬਤਾ ਕਰਾਈਆਂ ਤੁਸੀਂ ਦੋਨਾਂ ਨੇ?
ਉਸਤਾਦ ਜੀ, ਟੈਨਸ਼ਨ ਨਾ ਲਓ, ਹੁਣ ਅਸੀਂ ਜਿੱਤੇ ਪਏ ਆ, ਜਿੱਤ ਕੇ ਦਿਖਾਵਾਂਗੇ, ਵੱਡੀਆਂ ਵੱਡੀਆਂ ਪਾਰਟੀਆਂ ਨੂੰ ਹਰਾ ਕੇ ਦਿਖਾਵਾਂਗੇ।
ਨੀਟੂ ਜੀ, ਇੱਕ ਸਵਾਲ।
ਨਾ ਦਿਖਾਣਾ ਤੇ ਤੁਹਾਡੀ ਜੁੱਤੀ ਮੇਰਾ ਸਿਰ ਹੋਵੇਗਾ, ਕਿਉਂਕਿ ਲੋਕਾਂ ਨੇ ਸਮਝ ਲਿਆ ਸੱਚਾ ਬੰਦਾ ਇੱਕੋ ਹੀ ਆ, ਉਹਦਾ ਨਾਮ ਨੀਟੂ ਸ਼ਟਰਾਂ ਵਾਲਾ ਵਾ, ਦੂਜਾ ਬੰਦਾ ਕੋਈ ਨਹੀਂ।
ਵਾਲਾ।
ਇਨਕਲਾਬ ਇਨਕਲਾਬ ਜਿੰਦਾਬਾਦ!
ਜਿੰਦਾਬਾਦ!
ਇਨਕਲਾਬ ਇਨਕਲਾਬ
ਜਿੰਦਾਬਾਦ! ਜਿੰਦਾਬਾਦ!
ਰੋਪ।
ਪਿਛਲੀ ਵਾਰ ਵੀ ਅਸੀਂ ਜਿੱਤਾਂਗੇ ਜ਼ਰੂਰੀ।
ਜਿੱਤਾਂਗੇ।
ਜਿੱਤ ਕੇ ਦਿਖਾਵਾਂਗੇ, ਜਿੱਤ ਗਏ।
ਅਸੀਂ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ।
ਨੀਟੂ ਜੀ, ਇੱਕ ਹੋਰ ਸਵਾਲ ਹੈ, ਇੰਨੀ ਘੱਟ ਵੋਟ ਆਪਾਂ ਨੂੰ ਪੈਂਦੀ ਹੈ, ਠੀਕ ਹੈ, ਤੁਸੀਂ ਕਿਸੇ ਨੂੰ ਸਮਰਥਨ ਕਿਉਂ ਨਹੀਂ ਦਿੰਦੇ ਕਿਸੇ ਪਾਰਟੀ ਨੂੰ?
ਬਣ ਮਸਤ ਮੌਲਾ ਤੂੰ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਵੱਡੇ ਟੈਨਸ਼ਨ ਲੈ ਕੇ ਰਾਜੇ ਤੁਰ ਗਏ ਨੇ।
ਬੜੀਆਂ ਪਾਰਟੀਆਂ
ਉਹ ਤਾਂ ਚਲੋ ਠੀਕ ਹੈ।
ਹੱਥ ਵਕਤ ਕਿਸੇ ਹੱਥ ਨਹੀਂ ਆਇਆ, ਇਹ ਦੱਸਦਾ
ਐਤਕੀ ਮੀਟਿੰਗਾਂ ਹੋਣਗੀਆਂ ਤੁਹਾਡੀਆਂ?
ਉਹ ਗਾਣਾ ਗਾਣ ਨੂੰ ਨਹੀਂ ਕਹਿੰਦੇ।
ਉਹ ਵੋਟਾਂ ਦੇ ਵਿੱਚ ਨੀਟੂ ਤੇਰਾ ਜਿੱਤ ਜਾਣਾ ਏ।
ਨੀਟੂ ਜੀ, ਮੀਟਿੰਗ ਹੋ ਰਹੀ ਹੈ, ਲੋਕ ਮੀਟਿੰਗਾਂ ਕਰਾ ਰਹੇ ਤੁਹਾਡੀਆਂ।
ਉਹ ਬਣ ਮਸਤ ਮੌਲਾ ਤੂੰ ਲੁੱਟ ਨਜ਼ਾਰੇ ਜ਼ਿੰਦਗੀ ਦੇ।
ਡੋਰ
ਨੀਟੂ ਸ਼ੱਟਰਾਂ ਵਾਲਾ, ਨੀਟੂ ਸ਼ੱਟਰਾਂ ਵਾਲਾ ਜਿੱਤ ਗਿਆ ਵੀ ਜਿੱਤ ਗਿਆ।
ਜਿੰਦਾਬਾਦ! ਨੀਟੂ ਸ਼ਟਰਾਂ ਵਾਲਾ ਜਿੱਤ ਗਿਆ। ਅਮਰੀਕਾ ਤੋਂ ਫੋਨ, ਅਮਰੀਕਾ,
ਅਮਰੀਕਾ
ਅਮਰੀਕਾ ਚੱਲਦੇ ਲਾਈਵ ਦੇ ਵਿੱਚ ਅਮਰੀਕਾ ਤੋਂ ਫੋਨ ਆ ਚੁੱਕਾ ਜੀ।
ਇੰਗਲੈਂਡ, ਕੈਨੇਡਾ। America, England, German, Australia, France. ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜਨਾਬ। ਸਰ, ਸਾਡੀ ਸਪੋਰਟ ਕਰਿਓ ਦੱਬ ਕੇ, ਕਿਉਂਕਿ ਇੱਥੇ ਪੈਸੇ ਦੀ ਬੜੀ ਲੋੜ ਆ।
ਦੇਖ ਸਕਦੇ ਲਾਈਵ 'ਚ ਪੈਸੇ ਮੰਗੇ ਜਾ ਰਹੇ ਆ ਜੀ।
ਹਾਂਜੀ, ਮੰਗੇ ਜਾ ਰਹੇ ਆ।
ਸਿੱਧੀਆਂ ਚੋਣ ਨਿਯਮਾਂ ਦੀਆਂ ਧੱਜੀਆਂ, ਚੋਣ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਜੀ।
ਸਾਡੇ ਕੋਲ ਹੈ ਨਹੀਂ, ਅਸੀਂ ਕੀ ਕਰੀਏ?
ਦੇਖ ਸਕਦੇ ਹੋ ਸ਼ਹਿਰ, ਦੇਖ ਸਕਦੇ ਹੋ ਚੋਣ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ ਜਿਹੜੇ Bat ਤੋਂ ਖੜੇ ਨੇ ਨੀਟੂ ਸ਼ੱਟਰਾਵਾਲਾ। ਸੋ ਚੋਣ ਕਮਿਸ਼ਨ ਨੂੰ ਬੇਨਤੀ ਹੈ ਜੀ, ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਸਾਡੇ ਕੋਲ ਫੰਡ ਮੰਗਿਆ ਜਾ ਰਿਹਾ, ਆਪਣੀ ਮਰਜ਼ੀ ਨਾਲ ਫੰਡ ਦਿਓ।
ਕਿਸੇ ਤੋਂ ਪੈਸਾ ਨਹੀਂ ਮੰਗਦੇ।
ਨੰਨਾ ਜੀ, ਨੰਨਾ ਜੀ, ਨੰਨਾ ਜੀ, ਇੱਕ ਸਵਾਲ ਹੈ,
ਫੰਡ, ਫੰਡ, ਫੰਡ।
ਫੰਡ ਲੈ ਰਹੇ
ਇੱਕ ਛੋਟਾ ਜਿਹਾ ਸਵਾਲ ਹੈ।
Fund, fund.
Aam Aadmi party ਨੇ ਪੈਸਾ ਬਾਹਰੋਂ ਮੰਗਾਇਆ।
ਤੁਹਾਨੂੰ ਪਤਾ
ਹਾਂ, ਉਦੋਂ ਕਿਉਂ ਨਹੀਂ ਬੋਲੇ?
ਬਾਹਰੋਂ
ਇਹ ਬੰਦੇ ਨੂੰ ਪੈਸੇ ਦਿੱਤੇ ਗਏ ਆ, ਇਹ ਬੰਦੇ ਨੂੰ ਪੈਸੇ ਦਿੱਤੇ ਗਏ ਆ।
ਇਹ ਉਹਨਾਂ ਦਾ ਖਰੀਦਿਆ ਹੋਇਆ ਪੱਤਰਕਾਰ ਆ।
ਹਾਂ, ਇਹ ਖਰੀਦਿਆ ਪੱਤਰਕਾਰ ਹੈ। ਇਹ ਪੱਤਰਕਾਰ ਆਮ ਆਦਮੀ ਪਾਰਟੀ ਦਾ ਪੱਤਰਕਾਰ, ਇਹ ਸਾਨੂੰ ਪਤਾ ਲੱਗ ਗਿਆ ਜੀ ਇਹ ਬੰਦਾ
ਭੇਜਿਆ ਸਾਡੇ ਖਿਲਾਫ ਸਾਜ਼ਿਸ਼।
ਸਾਜ਼ਿਸ਼, ਧੋਖਾ, ਧੋਖਾ।
ਨੀਟੂ ਜੀ, ਬਾਅਦ ਚ
ਇਹ ਧੋਖਾ।
ਨੀਟੂ ਜੀ, ਤੁਸੀਂ ਪੈਸੇ ਮੰਗ ਰਹੇ ਹੋ।
ਨੀਟੂ ਜੀ, ਬਾਅਦ ਚ ਕਹਿੰਦੇ ਮੇਰੇ ਕੱਪੜੇ ਪਾੜ ਦਿੰਦੇ ਆ। ਨੀਟੂ ਜੀ।
ਧੋਖਾ, ਧੋਖਾ, ਧੋਖਾ,
ਉਹ ਚੱਕ ਲਿਆ।
ਇਹ ਧੋਖਾ।
ਨੀਟੂ ਜੀ, ਮੇਰੀ ਗੱਲ ਸੁਣੋ।
ਨੀਟੂ ਜੀ, ਚੋਣ ਨਿਯਮਾਂ ਦੀਆਂ ਧੱਜੀਆਂ ਉੱਡ ਰਹੀਆਂ।
ਤੁਸੀਂ
ਸਵਾਲ ਤਾਂ ਸੁਣ ਲੈ ਯਾਰ, ਬੰਦ ਕਰ ਦਈਏ।
ਗਲਤ ਹੋ ਤੁਸੀਂ।
ਸਵਾਲ ਸੁਣਨਾ ਕਿ ਨਹੀਂ?
ਹਾਂ।
ਸਵਾਲ ਸੁਣ ਲੈ ਪਹਿਲਾਂ।
ਸੁਣਾਓ, ਇੱਕ ਮਿੰਟ ਸੁਣਾਓ।
ਤੁਸੀਂ ਪੈਸੇ ਮੰਗ ਸਕਦੇ ਇਦਾਂ ਕਿਸੇ ਕੋਲੋਂ?
ਹਾਂਜੀ ਭਾਈ, ਫੰਡ ਮੰਗ ਸਕਦੇ।
ਤੁਹਾਨੂੰ ਪਤਾ ਚੋਣ ਜਾਬਤਾ ਲੱਗਾ ਹੋਇਆ।
ਚੋਣ ਜਾਬਤਾ
ਇੱਕ ਮਿੰਟ।
ਨਹੀਂ, ਨਹੀਂ, ਤੁਸੀਂ ਕਿੱਦਾਂ ਮੰਗ ਸਕਦੇ ਹੋ?
ਪਾਰਟੀ ਹੈ, ਇੱਕ ਮਿੰਟ।
ਵੀਡੀਓ ਕਾਲ ਤੇ ਕਿੱਦਾਂ ਪੈਸੇ ਮੰਗ ਰਹੇ ਹੋ?
5 ਰੁਪਏ ਤੋਂ, 2 ਰੁਪਏ ਤੋਂ, 1 ਰੁਪਏ ਤੋਂ, 1 ਰੁਪਏ ਤੋਂ, 2 ਰੁਪਏ ਤੋਂ, ਸਾਡੀ ਪਾਰਟੀ ਗਰੀਬ ਆ।
2 ਰੁਪਏ ਥੋੜੀ ਮੰਗੇ ਆ।
ਕਿਉਂ? ਅਸੀਂ ਲਵਾਂਗੇ, ਅਸੀਂ 1 ਰੁਪਈਆ ਵੀ ਲਵਾਂਗੇ।
ਕਾਹਦੇ ਲਈ, ਕਾਹਦੇ ਲਈ?
ਅਸੀਂ ਜੇ 750 ਰੁਪਇਆ ਲਾ ਵੀ ਲਿਆ।
ਕਾਹਦੇ ਲਈ?
ਕਾਹਦੀ ਭੀੜ ਹੋ ਗਈ?
ਨਹੀਂ, ਨਹੀਂ ਭਾਜੀ, ਕਿਸ ਚੀਜ਼ ਲਈ ਪੈਸੇ ਲਓ?
ਹਾਂ, ਕਾਹਦੀ ਹੋ ਗਈ? ਨਾ ਅਸੀਂ ਦੱਸੋ, ਫੰਡ ਲੈਣਾ ਵਾ, ਫੰਡ ਲੈਣਾ, ਫੰਡ ਲੈਣਾ।
ਸਵੇਰ ਦੇ ਭੁੱਖੇ ਪਿਆਸੇ ਨਿਕਲੇ ਆ।
ਆਹੋ।
ਹਾਂ, ਸਵੇਰ ਦੇ
ਅਸੀਂ ਰੋਟੀ ਨਹੀਂ ਖਾਧੀ ਸਵੇਰ ਦੀ।
ਛੋਟੀ ਦੀ ਗੱਲ ਭਾਈ, ਛੋਟੀ
ਅਸੀਂ ਰੋਟੀ ਨਹੀਂ ਖਾਧੀ ਸਵੇਰ ਦੀ।
10 ਵਜੇ ਰੋਟੀ ਨਹੀਂ ਖਾਧੀ।
ਕਿੰਨੇ ਕਿਹਾ ਨਾ ਖਾਓ?
ਅਸੀਂ ਰੋਟੀ ਨਹੀਂ ਖਾਧੀ।
ਕਿੰਨੇ ਕਿਹਾ ਨਹੀਂ ਖਾਣੀ?
ਕਿੰਨੇ ਕਿਹਾ ਰੋਟੀ?
ਭਾਜੀ, ਕਿੰਨੇ ਨੀਟੂ ਨੇ ਰੋਕਿਆ?
ਸਾਡੇ ਕੋਲ ਪੈਸਾ ਨਹੀਂ ਹੈਗਾ।
ਨੀਟੂ ਨੇ ਰੋਕਿਆ ਤੁਹਾਨੂੰ?
ਸਾਡੇ ਕੋਲ ਜਨਤਾ ਦੀ ਸਪੋਰਟ ਹੈਗੀ ਹੈ।
ਨਹੀਂ, ਨਹੀਂ।
ਜਨਤਾ ਜਿਤਾਏਗੀ ਸਾਨੂੰ ਐਤਕੀ।
ਹਾਂ, ਬੈਸਟ ਵਿੱਚ।
ਨੀਟੂ ਨੇ ਰੋਕਿਆ ਰੋਟੀ ਖਾਣ ਤੋਂ? ਨੀਟੂ ਰੋਟੀ ਖਾਣ ਤੋਂ ਰੋਕਿਆ ਸੀ?
ਸਾਡੇ ਕੋਲ ਨੀਟੂ
ਰੋਟੀ ਨਹੀਂ ਖਾਧੀ ਭਾਈ, ਰੋਟੀ ਨਹੀਂ ਖਾਧੀ।
ਮੈਂ ਪਹਿਲੀ ਗੱਲ ਇਹ ਕਿ
ਭਾਈ, ਰੋਟੀ ਖਾਧੀ ਸੋ? ਰੋਟੀ ਖਾਧੀ?
ਰੋਟੀ ਖਾਧੀ ਸਵੇਰ ਦੇ ਭੁੱਖੇ।
ਖਾਧੀ, ਖਾਧੀ।
ਮੈਂ ਸਵੇਰੇ 8 ਵਜੇ ਦਾ ਰਾਜਪੁਰੇ ਤੋਂ ਚੱਲਿਆ ਹੋਇਆ।
ਮੰਦੇ ਪਏ ਆ।
ਤੁਸੀਂ ਹੁਣੇ ਕਹਿੰਦੇ 2 ਘੰਟੇ ਹੋਏ ਮੈਨੂੰ ਆਏ ਨੂੰ।
ਮੈਂ ਚੱਲਿਆ ਹੋਇਆ ਲੁਧਿਆਣੇ।
ਚੱਲਣ ਦਾ ਸਮਾਂ ਵੀ 2-4 ਘੰਟੇ ਦਾ।
ਲੁਧਿਆਣੇ ਅਸੀਂ ਲੁਧਿਆਣੇ ਸੀਗੇ ਅਸੀਂ।
ਰਸ਼ ਕਿੱਡਾ ਆ?
ਆ ਦੇਖੋ ਭਾਈ ਸਾਡਾ ਸਪੋਰਟਰ, ਜਿਹਨੇ 1000 ਰੁਪਏ ਦਿੱਤਾ, ਜਿਹਨੇ 1000 ਰੁਪਏ ਦਿੱਤਾ, ਜਿਹਨੇ 1000 ਰੁਪਏ ਦਿੱਤਾ ਵਾ।
ਬਾਰ-ਬਾਰ। ਉਹਦੀ ਖਿੱਚੀ ਨਾ ਬਾਰ
ਸਵੇਰੇ 8 ਵਜੇ ਦਾ ਚੱਲਿਆ ਹੋਇਆ। ਭਾਜੀ ਦਾ ਕਹਿਣਾ ਸਹੀ ਹੈ ਕਿ ਅਸੀਂ ਰੋਟੀ ਤਾਂ ਦੂਰ ਦੀ ਗੱਲ, ਹਜੇ ਤੱਕ ਚਾਹ ਦਾ ਕੱਪ ਵੀ ਨਹੀਂ ਪੀਤਾ।
ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਡੇ ਕੋਲ
ਰੁਪਈਆ ਵੀ ਨਹੀਂ ਸਾਡੇ ਕੋਲ, 1 ਰੁਪਈਆ ਵੀ ਨਹੀਂ।
ਇੱਧਰ ਕੈਮਰਾ ਘੁਮਾਓ, ਦੇਖੋ ਕਿੱਡਾ ਰਸ਼ ਪੈ ਗਿਆ ਏ।
ਜ਼ੂਮ ਪੈ ਗਿਆ ਵਾ।
ਨਹੀਂ, ਗੱਡੀ ਕਿਹਦੀ ਖੋਈ ਆ ਫੇਰ ਰੁਪਈਆ ਹੈ ਨਹੀਂ ਗੱਡੀ ਦੀ।
ਗੱਡੀ ਤੇ ਅਸੀਂ ਮੰਗੇ ਲੈਤੀ ਕਿਸੇ ਦੀ ਹੋਣੀ।
ਇੱਕ ਮਿੰਟ ਨੀਟੂ
ਸਾਰਾ ਮੰਗਵਾ ਮਾਲ ਹੀ ਹੈ।
ਅਸੀਂ ਮੰਗ ਕੇ ਲਿਆਂਦੀ, ਪੈਟਰੋਲ ਅਸੀਂ ਧਾਰਾ
ਸਾਰਾ ਮਾਲ ਮੰਗਵਾ ਹੀ ਹੈ।
ਦੱਬ ਕੇ ਇਹਨਾਂ ਨੂੰ ਜਿਤਾਓ।
ਤੁਸੀਂ ਕਿਹਾ ਜੀ ਮੈਂ ਵੋਟਾਂ ਖੜੇ ਨਹੀਂ ਹੋਣਾ।
ਭਾਜੀ ਸੱਚੇ
ਤੁਹਾਨੂੰ ਕਿਹਨੇ ਕਿਹਾ ਤਾ ਭਾਈ ਸਾਹਿਬ, ਲੋਕਾਂ ਨੇ ਸਾਡੀ ਸਪੋਰਟ ਕੀਤੀ ਆ, ਲੋਕਾਂ ਨੇ ਪੈਸੇ ਦਿੱਤੇ, ਹੁਣ ਖੜੇ ਹੋਏ ਆ।
ਵਾਈਫ ਨੇ ਵੀ ਸਹੁੰ ਖਾਧੀ ਸੀ, ਮੰਮੀ ਨੇ ਵੀ ਸਹੁੰ ਨਹੀਂ, ਉਹ ਤਾਂ ਕਹਿੰਦੇ ਆਪਾਂ ਖੜੇ ਨਹੀਂ ਹੋਣਾ।
ਸ਼ਰਮਾ ਹੀ ਆ ਗਏ, ਸ਼ਰਮਾ ਹੀ ਆ ਗਏ।
ਜਿਹੜਾ ਚੋਣ ਨਿਸ਼ਾਨ ਆ, ਉਹ Bat ਦਾ ਮਿਲਿਆ, ਪਰ ਐਤਕੀ ਉੱਚੇ Bat ਦੇ ਨਾਲ ਨੀਟੂ ਜੀ ਛੱਕੇ ਲਗਾਉਣ ਜਾ ਰਹੇ ਨੇ।
ਨੀਟੂ ਸ਼ੱਟਰਾਵਾਲਾ।
ਉਹ ਲਾਓ ਜਿਹੜਾ ਨਾਰਾ ਲਾ ਰਹੇ।
ਹੋਣਾ ਜੀ।
ਭਾਈ, ਦੋ ਸ਼ਬਦ ਕਹੇ।
ਹਾਂਜੀ, ਹਾਂਜੀ। ਆ ਗਿਆ ਨੰਨਾ।
ਛਾ ਗਿਆ ਨੰਨਾ।
ਛਾ ਗਿਆ ਨੰਨਾ।
ਉਹ ਖੜੇ ਹੋ ਜਾ ਕੇ ਜਗ੍ਹਾ।
ਵੱਡੇ ਵੱਡਿਆਂ ਨੂੰ ਭਾਜੜਾਂ ਪਾ ਗਿਆ ਨੰਨਾ। ਪਰ ਐਤਕੀ ਆ ਗਿਆ ਨੀਟੂ, ਛਾ ਗਿਆ ਨੀਟੂ। ਵੱਡੇ ਵੱਡਿਆਂ ਨੂੰ ਭਾਜੜਾਂ ਪਾ ਗਿਆ
ਜਿੱਤੂਗਾ ਨੀਟੂ।
ਨੀਟੂ।
ਭਈਆ, ਬਾਂਹ ਥੱਲੇ ਕਰ ਲਾ, ਬਾਂਹ।
ਵੈਰੀਆਂ ਦਾ ਰੋਣਾ ਤੇ ਹੈਰਾਨ ਹੋਣਾ ਬਾਕੀ ਹੈ।
ਬਸ।
ਜਿੱਤ ਨੀਟੂ ਭਾਜੀ ਦੀ ਪੱਕੀ, ਬਸ
ਜਿੱਤ ਗਿਆ ਨੀਟੂ, ਐਲਾਨ ਹੋਣਾ ਬਾਕੀ ਹੈ।
ਭਾਈ, ਇੱਕ ਮਿੰਟ ਜਰਾ, ਨੀਟੂ ਭਾਜੀ ਨਾ।
ਸੋ ਦੇਖ ਸਕਦੇ ਹੋ ਕਿ ਅੱਜ ਚੋਣ ਨਿਯਮਾਂ ਦੀਆਂ ਧੱਜੀਆਂ ਉੱਡੀਆਂ ਜੀ ਸ਼ਹਿਰ ਦੇ ਵਿੱਚ, ਨੀਟੂ ਸ਼ੱਟਰਾਵਾਲੇ ਵੱਲੋਂ ਉਡਾਈਆਂ ਗਈਆਂ।
ਹਲੋ ਵੇ, ਪੈਸੇ ਮੰਗ ਲਏ, ਪੈਸੇ ਮੰਗ ਲਏ ਫਿਰ ਅਸੀਂ।
ਪੈਸੇ ਮੰਗ ਰਹੇ ਹੋ?
ਜੀ, ਫੇਰ ਪੈਸੇ ਮੰਗੇ ਤੁਸੀਂ।
ਮਾਰਕੀਟ, ਸਾਰੀ ਸਪੋਰਟਸ ਮਾਰਕੀਟ Bat ਤੇ ਮੋਹਰ ਪਾਏਗੀ।
ਨਹੀਂ ਸਰਦਾਰ ਜੀ, ਪੈਸੇ ਮੰਗੀ ਜਾਂਦਾ ਪਿਆ ਬਾਰ ਬਾਰ।
ਰੁਪਈਆ ਇਕੱਠਾ ਕਰਕੇ
ਅਸੀਂ
ਨਹੀਂ, ਪੈਸੇ ਕਿਉਂ ਮੰਗਦੇ ਪਏ
ਪੈਸੇ ਕਿਉਂ ਮੰਗਦੇ ਤੁਸੀਂ ਲੋਕਾਂ ਕੋਲੋਂ?
ਸਾਨੂੰ ਲੋਕਾਂ ਦੀ।
ਪੈਸੇ ਮੰਗੀ ਜਾਂਦੇ ਤੁਸੀਂ ਲੋਕਾਂ ਕੋਲੋਂ।
ਪੈਸੇ ਮੰਗੇ ਤਾਂ ਸ਼ਰੇਆਮ ਹੀ।
ਹੈਲੋ, ਆ ਦੇਖੋ, ਬਾਹਰੋਂ ਆਇਆ ਭਾਜੀ।
ਭਾਜੀ, ਪੈਸੇ ਵਾਲੀ ਮੰਗੀ ਜਾਂਦੇ ਹੋ?
ਭਾਜੀ, ਰੁਪਈਆ ਰੁਪਈਆ ਲੋਕਾਂ ਕੋਲ ਮੰਗ ਕੇ ਆਪਾਂ ਲੋਕਾਂ ਦੇ ਉੱਤੇ ਲਾਉਣਾ ਵਾ।
ਭਾਜੀ, ਫਿਰ ਤੁਹਾਡੀ ਪਾਰਟੀ ਫੰਡ ਨਹੀਂ ਲਾ ਰਹੀ।
ਲੋਕਾਂ ਦਾ ਸਹੀ ਵਿਕਾਸ।
ਤੁਹਾਡੀ ਪਾਰਟੀ ਫੰਡ ਕਿਉਂ ਨਹੀਂ ਲਾ ਰਹੀ ਤੁਹਾਡੇ ਮਗਰ?
ਗਰੀਬਾਂ ਦੀ ਪਾਰਟੀ ਆ, ਇਨਸਾਫ ਦਿਓ ਸਾਨੂੰ।
ਤੁਹਾਡੇ ਪ੍ਰਧਾਨ ਜੀ ਖੜੇ ਪਿੱਛੇ।
ਇਨਕਲਾਬ!
ਤੁਹਾਡੇ ਪ੍ਰਧਾਨ ਜੀ ਖੜੇ ਆ।
ਇਨਕਲਾਬ!
ਨਹੀਂ ਨਹੀਂ।
ਇਨਕਲਾਬ!
ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਇਨਕਲਾਬ! ਇਨਕਲਾਬ!
ਗੱਡੀਆਂ ਦੀਆਂ ਲਾਈਨਾਂ ਲਾ ਦਾਂਗੇ। ਜੇ ਇੱਕ ਹਾਰਿਆ ਹੋਇਆ ਬੰਦਾ ਰੇਲ ਮੰਤਰੀ ਬਣ ਸਕਦਾ ਆ ਤੇ ਸਾਡਾ ਨੀਟੂ ਸ਼ੱਟਰਾਂ ਵਾਲਾ ਕਾਰਾਂ ਨਹੀਂ ਲਿਆ ਸਕਦਾ?
ਸਾਰਾ ਕੁਝ ਲੈ ਸਕਦੇ ਆਪਾਂ।
ਹਾਂ, ਲੈ ਸਕਦੇ ਆ।
ਕੀ ਕਹਿਣਾ ਚਾਹੋਗੇ ਵੈਸੇ?
ਸਾਡੇ ਨੀਟੂ ਭਾਜੀ ਇੱਕ ਇਮਾਨਦਾਰ ਤੇ ਸੱਚੇ ਨੇਤਾ ਜੀ ਹੈਗੇ ਨੇ, ਇਹਨਾਂ ਨੂੰ ਸਪੋਰਟ ਕਰੋ, ਦੱਬ ਕੇ ਜਿਤਾਓ।
ਵੋਟ ਪਾਓ ਜੀ ਮੈਨੂੰ Bat ਦੇ ਨਿਸ਼ਾਨ ਤੇ।
ਹਾਂਜੀ।
ਕਿਹੜਾ ਕੰਮ ਕਰਾਇਆ ਭਾਈ ਨੀਟੂ ਨੇ ਅਜੇ ਤੱਕ ਤੁਹਾਡਾ?
ਭਾਈ, ਇਹਨਾਂ 1000 ਰੁਪਏ ਸਾਨੂੰ।
ਦੱਸੋ, ਕਿਹੜਾ ਕੰਮ ਕਰਾਇਆ?
ਕਿਹੜਾ ਕੰਮ ਕਰਾਇਆ?
ਤੁਸੀਂ ਕਹਿੰਦੇ ਬੜੇ ਵਧੀਆ ਨੇਤਾ ਜੀ ਨੇ, ਕਿਸ ਚੀਜ਼ ਦਾ ਕੰਮ ਕਰਾਇਆ ਭਾਜੀ?
ਸਾਡੇ ਸਪੋਰਟਰ ਨੇ।
ਆਏਗੀ ਤਾਂ ਕਰਾਵਾਂਗੇ।
ਭਾਜੀ, ਬਿਨਾਂ ਪਾਵਰ ਤੋਂ ਵੀ ਕੰਮ, ਬਿਨਾਂ ਪਾਵਰ ਦੇ ਕੰਮ ਹੋ ਰਹੇ ਆ।
ਬਿਨਾਂ ਪਾਵਰ ਤੋਂ ਕਰਾ ਦਈਏ, ਪਾਸਪੋਰਟ ਬਣਵਾ ਦਈਏ।
ਪਾਣੀ ਪਾਣੀ ਦਾ ਪੁੱਛਿਆ।
ਨਹੀਂ, ਅਗਲੇ ਨੂੰ ਬੱਸ ਅੱਡੇ ਛੱਡ ਆਈਏ।
ਯਾਰ, ਮੈਂ ਆਪਣਾ ਕੰਮ ਕਰ ਰਿਹਾ, ਮੈਂ ਕੰਮ ਕਰ ਰਿਹਾ, ਮੈਂ ਆਪਣਾ ਕੰਮ ਕਰ ਰਿਹਾ।
ਪਾਣੀ ਦੇ ਟੈਂਕਰ ਰਖਵਾ
ਪਾਣੀ ਦੇ ਟੈਂਕਰ ਰਖਾ ਦਿਓ ਉੱਥੇ।
ਪਾਣੀ ਦੀ ਲੋੜ
ਆ ਆਏ ਅਸੀਂ, ਉਧਰ ਹੀ ਆਏ ਆ, ਉਧਰ ਹੀ ਆਏ ਅਸੀਂ। ਨਹੀਂ, ਤੁਸੀਂ ਪਾਪਾ ਜੀ, ਗੱਲ ਤਾਂ ਸੁਣੋ, ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਤੁਸੀਂ ਲੋਕਾਂ ਕੋਲ ਪੈਸੇ ਮੰਗ ਮੰਗ ਇਲੈਕਸ਼ਨ ਲੜ ਰਹੇ ਹੋ।
ਗੱਲ ਕਰੋ ਇੱਕ ਬਾਤ।
ਤੁਹਾਨੂੰ ਜੇ ਕੋਈ ਬੰਦਾ
ਵੱਡੀਆਂ ਪਾਰਟੀਆਂ ਕਰੋੜਾਂ ਰੁਪਇਆ ਜਮ੍ਹਾਂ ਕਰ ਲਿਆ।
ਤੁਸੀਂ
ਅਸੀਂ ਤਾਂ ਗਰੀਬ ਬੰਦੇ ਆ, ਇਹ ਗਰੀਬ ਬੰਦੇ ਨੇ ਅਸੀਂ।
ਇਹ
ਇੱਧਰ ਰੁਪਈਆ
ਕਿੰਨੇ ਖਰੀਦਿਆ ਤੁਸੀਂ ਸਾਨੂੰ? ਕਿੰਨੇ ਖਰੀਦਿਆ?
ਭਾਜੀ, ਅਸੀਂ ਖਰਿਆ, ਸਾਡੇ ਕੋਲ ਪੈਸੇ ਹੀ ਨਹੀਂ, ਅਸੀਂ ਕਾਹਦੇ ਨਾਲ ਸਾਡੇ ਕੋਲ ਪੈਸੇ ਆਈ ਨਹੀਂ।
ਇੱਧਰ ਰੁਪਈਆ ਰੁਪਈਆ ਤੁਹਾਡੇ ਕੋਲ ਮੰਗਦੇ ਆ। ਰੁਪਈਆ ਰੁਪਈਆ ਤੁਹਾਡੇ ਕੋਲ ਮੰਗਦੇ ਆ, ਇੱਧਰ ਰੁਪਈਆ ਰੁਪਈਆ ਤੁਹਾਡੇ ਕੋਲ ਮੰਗਦੇ ਆ।
ਅਸੀਂ ਨਹੀਂ ਦੇਣੇ
ਅਸੀਂ ਤੇ ਆਪ
ਅਸੀਂ ਥੋੜੀ ਦੇਣੇ ਆ।
10 ਰੁਪਏ ਮੰਗਦੇ ਆ।
ਅਸੀਂ ਥੋੜੀ ਦੇਣੇ ਆ। ਮੰਗਦਾ ਰਹੇ ਲੋਕਾਂ ਕੋਲੋਂ ਤੁਸੀਂ।
10 ਰੁਪਏ ਮੰਗਦੇ ਆ।
ਮਿਲੋ।
ਅਸੀਂ ਤੇ ਆਪ ਹਲੋ, ਲੋਕ ਦੇਖੋ ਕਿੱਦਾਂ ਰੋਕ ਰੋਕ ਕੇ, ਰੋਕ ਰੋਕ ਕੇ।
ਲੋਕ ਆ ਰਹੇ ਨੇ, ਮਿਲੋ।
ਫੈਨ ਆ ਜਿਹੜੇ ਨੀਟੂ ਸ਼ੱਟਰਾਂ।
ਨੀਟੂ ਸ਼ੱਟਰਾਂ ਵਾਲਾ।
ਸੋ ਦੱਸ ਦਈਏ ਕਿ ਜਿਹੜਾ ਜਲੰਧਰ ਜਿਮਨੀ ਚੋਣ ਹੋਣ ਜਾ ਰਿਹਾ ਵੈਸਟ ਹਲਕੇ ਦੇ ਵਿੱਚ, ਉੱਥੇ ਨੀਟੂ ਸ਼ੱਟਰਾਂ ਵਾਲਾ Bat ਦੇ ਨਿਸ਼ਾਨ ਤੇ ਖੜੇ ਹੋ ਗਏ ਨੇ। ਤਸਵੀਰਾਂ ਦੇਖ ਸਕਦੇ ਹੋ Bat.
ਨੀਟੂ ਗਾਲ ਕੱਢੀ, ਨੀਟੂ ਹੀ ਗਾਲਾਂ ਕੱਢੀ ਜਾਂਦੇ ਤੁਸੀਂ।
ਸੋ ਗਾਲਾਂ ਕੱਢੀਆਂ ਜਾ ਰਹੀਆਂ ਨੀਟੂ ਨੂੰ ਗਾਲਾਂ।
ਉਹ ਤਾਂ ਰੋਟੀ ਖਵਾਣੀ ਤੁਹਾਨੂੰ, ਤੁਸੀਂ ਮਰ ਜਾਣਾ ਜੇ, ਤੁਸੀਂ ਮਰ ਜਾਣਾ ਜੇ।
ਠੰਡਾ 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 ਜੂਸ। ਸਰਦਾਰ ਜੀ ਵੱਲੋਂ ਦੇਖੋ ਰੋਟੀ ਸਪਾਂਸਰ ਕੀਤੀ ਜਾ ਰਹੀ ਹੈ ਲੋਕਾਂ ਦਾ। ਪੀਜ਼ੇ ਬਰਗਰ ਜੋ ਮਰਜ਼ੀ ਖਾਓ, ਪੀਜ਼ੇ ਬਰਗਰ। ਕਿਸੇ ਨੇ ਸਾਨੂੰ ਪਾਣੀ ਨਹੀਂ ਪੁੱਛਿਆ ਫੇਰ ਤਾਂ ਸਰਦਾਰ ਜੀ ਰੋਟੀ ਖਵਾਉਣਗੇ ਬਾਣੇ ਸਰਦਾਰ ਜੀ ਬਾਣੇ ਆ ਲੋ ਸਰਦਾਰ ਜੀ ਠੰਡੇ ਬਿਆਨਗੇ, ਰੋਟੀ ਖਵਾਉਣਗੇ। ਕਿਸੇ ਨੇ ਸਾਨੂੰ ਪਾਣੀ ਨਹੀਂ ਪੁੱਛਿਆ, ਗਰਮੀ 'ਚ ਮਾਰਦਾ ਗਰਮੀ ਸਰਕਾਰਾਂ ਵਾਲਿਆਂ ਨੇ ਤੇ ਸਾਨੂੰ ਗਰਮੀ 'ਚ ਮਾਰਦਾ, ਸਾਡਾ ਸਾਹ ਨਹੀਂ ਨਿਕਲਦਾ।
ਨੀਟੂ ਭਾਈ, ਟੈਨਸ਼ਨ ਨਾ ਲਓ।
ਪ੍ਰਧਾਨ ਜੀ ਸਾਡੇ, ਉਹ ਪ੍ਰਧਾਨ ਜੀ ਸਾਡੇ, ਉਹ ਦੇਖੋ ਪਸੀਨੋ ਪਸੀਨ ਹੋ ਗਏ। ਉਹ ਪ੍ਰਧਾਨ ਜੀ ਸਾਡੇ ਕਿੱਥੇ ਗਏ ਨੇ?
ਬਸ ਕਰ ਹੋ ਯਾਰ, ਪਾਣੀ, ਰੋਟੀ, ਬਸ ਹੁਣ ਸਾਨੂੰ ਕੁਛ ਨਹੀਂ ਲੱਭਦਾ ਪਿਆ।
ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਨੂੰ ਵੋਟਾਂ
ਪਾਉਣਾ ਸ਼ੁਰੂ ਹੋ ਗਏ ਨੇ।
ਬੜੀ ਮਿਹਰਬਾਨੀ।
ਲਾਸਟ ਵਿੱਚ ਆਹੀ ਗੱਲ ਕਹੂੰਗਾ, ਦੇਖੋ ਜੇ ਮੈਂ ਰਾਜਪੁਰੇ ਤੋਂ ਆਇਆ, ਮੈਂ ਵੀ ਚੁਣਾਵ ਲੜਿਆ ਸੀਗਾ, ਪਹਿਲੀ ਵਾਰ ਚੁਣਾਵ ਲੜਿਆ ਔਰ ਮੈਂ ਥੱਲੇ ਤੋਂ ਚੁਣਾਵ ਨਹੀਂ ਲੜਿਆ, ਸਿੱਧਾ ਉੱਪਰ ਤੋਂ ਚੁਣਾਵ ਲੜਿਆ ਸੀ। ਤੇ ਪਟਿਆਲੇ ਜਿਹੜੇ ਪਟਿਆਲਾ ਲੋਕ ਸਭਾ ਦੇ ਜਿੰਨੇ ਵੀ ਉਮੀਦਵਾਰ ਸੀ, ਸਾਰਿਆਂ ਨੂੰ ਵਾਕਈ ਭਾਜੜਾਂ ਪੈ ਗਈਆਂ ਸੀ। ਉਹਨਾਂ ਨੇ ਆਖਰੀ ਦਮ ਤੱਕ ਸੋਚਿਆ, ਪਹਿਲਾਂ ਤਾਂ ਉਹਨਾਂ ਨੇ ਸੋਚਿਆ ਕਿ ਨੰਨੇ ਦੇ ਕਾਗਜ਼ ਨਾ ਭਰੇ ਜਾਣ, ਫਿਰ ਉਹਨਾਂ ਨੇ ਸੋਚਿਆ ਕਿ ਨੰਨੇ ਦੇ ਕਾਗਜ਼ ਰੱਦ ਕਰਾ ਦਈਏ, ਫਿਰ ਜਦ ਉਹ ਸਭ ਪਾਸੋਂ ਫੇਲ ਹੋ ਗਏ, ਫਿਰ ਉਹਨਾਂ ਨੇ ਕਿਹਾ ਕਿ ਨੰਨੇ ਨੂੰ ਲਾਲਚ ਦੇ ਕੇ ਬਿਠਾ ਦਈਏ। ਪਰ ਨੰਨਾ ਪਹਿਲੇ ਦਿਨ ਤੋਂ ਇਹੀ ਕਹਿੰਦਾ ਸੀ, ਨਾ ਨੰਨਾ ਡਰੇਗਾ, ਨਾ ਨੰਨਾ ਦਬੇਗਾ, ਨਾ ਨੰਨਾ ਕਿਸੇ ਲਾਲਚ ਆਏਗਾ, ਨੰਨਾ ਲੜੇਗਾ, ਆਖਰੀ ਦਮ ਤੱਕ ਲੜੇਗਾ। ਤੇ ਲਾਸਟ ਵਿੱਚ ਮੈਂ ਜਲੰਧਰ ਦੀ ਜਨਤਾ ਨੂੰ ਇਹੀ ਕਹੂੰਗਾ ਕਿ ਨੀਟੂ ਜੀ ਵੀ ਆਰੋਪ ਲਗਾਉਣ ਵਾਲੇ ਬਹੁਤ ਆਣਗੇ ਨੀਟੂ ਜੀ ਤੇ, ਤਾਂ ਨੀਟੂ ਜੀ ਇੱਕ ਇਮਾਨਦਾਰ ਇਨਸਾਨ ਨੇ। ਜੇ ਤੁਸੀਂ ਐਤਕੀ ਨੀਟੂ ਜੀ ਨੂੰ ਭਾਰੀ ਬਹੁਮਤ ਨਾਲ ਜਿਤਾਉਂਦੇ ਹੋ ਤਾਂ ਨੰਨਾ
ਜੀ, ਇੱਕ ਸਵਾਲ ਤੁਹਾਨੂੰ ਅਸੀਂ ਬਾਹਰ ਵੀ ਕੀਤਾ ਸੀ, ਇੱਕ ਵਾਰੀ ਦੁਬਾਰਾ ਕਰ ਲੈਂਦੇ। ਵਾਰਡ ਕਿੰਨੇ ਨੇ ਜਲੰਧਰ ਵੈਸਟ ਵਿੱਚ?
ਦੇਖੋ ਮੈਂ ਤੁਹਾਨੂੰ ਪਹਿਲੇ
ਭਾਜੀ ਤੁਹਾਨੂੰ ਪਤਾ, ਤੁਹਾਨੂੰ ਪਤਾ ਕਿੰਨੇ ਵਾਰਡ ਆ? ਤੁਸੀਂ ਵੈਸਟ ਹੀ ਰਹਿਣ
ਆ ਲੋ ਪੁੱਛੋ ਸਾਡੇ
75 ਵਾਰਡ।
ਅੱਛਾ ਜੀ, 75 ਵਾਰਡ ਕਿੱਥੇ?
ਸਾਰੇ ਜਗ੍ਹਾ ਤੇ।
ਜਲੰਧਰ 'ਚ।
ਜਲੰਧਰ 'ਚ ਨਹੀਂ, ਵੈਸਟ 'ਚ।
ਵੈਸਟ ਦੀ ਕਹਿੰਦੇ ਤੁਹਾਨੂੰ।
ਕਿੰਨੇ ਵਾਰਡ ਆ?
75।
ਪੱਕੀ ਗੱਲ ਆ?
ਨਹੀਂ ਨਹੀਂ ਬਾਬਾ ਜੀ, ਪੂਰੇ ਜਲੰਧਰ 'ਚ ਜੇ। ਇਹ ਪੱਤਰਕਾਰਾਂ ਦੀ ਚਾਲ ਹੈ ਸਾਨੂੰ ਗੁੰਮਰਾਹ ਕਰਨ ਦੀ।
ਦੇਖੋ, ਇਹ ਗੱਲ ਦਾ ਜਵਾਬ ਮੈਂ ਤੁਹਾਨੂੰ ਦੇ ਦਿੰਦਾ ਸਪਸ਼ਟ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਕਿ ਮੈਨੂੰ ਜਲੰਧਰ ਦੇ ਵਿੱਚ ਐਂਟਰ ਹੋਏ ਸਿਰਫ 2 ਘੰਟੇ ਹੋਏ ਨੇ। ਅਸੀਂ ਚੋਣ ਨਿਸ਼ਾਨ ਲੈਣ ਗਏ ਸੀ, ਉਸ ਤੋਂ ਬਾਅਦ ਸਿੱਧਾ ਅਸੀਂ ਤੁਹਾਡੇ ਕੋਲ।
ਨੀਟੂ ਜੀ ਨੇ ਆਪਣੇ ਪਾਰਟੀ ਪ੍ਰਧਾਨ ਨੂੰ ਛੱਡ ਦਿੱਤਾ ਸੀ ਜਿਸ ਦਿਨ VOTING centre 'ਚ ਗਿਣਤੀ ਹੋਈ ਸੀ। ਤੁਹਾਡੇ ਕੋਲ ਜ਼ੋਰ ਲਵਾ ਕੇ 15 ਦਿਨ 16ਵੇਂ ਤੁਹਾਨੂੰ ਛੱਡ ਦੇਣਗੇ?
ਦੇਖੋ ਐਵੇਂ ਬਿਲਕੁਲ ਨਹੀਂ, ਦੇਖੋ,
ਕਿਉਂਕਿ ਇੰਨੀ ਦੂਰੋਂ ਤੁਹਾਨੂੰ ਸੱਦ ਲਿਆ, ਉੱਤੋਂ ਗਰਮੀ ਬੜੀ ਕਹਿਰ ਦੀ ਪੈ ਰਹੀ ਹੈ।
ਇਹ ਪੱਤਰਕਾਰਾਂ ਦੀ ਅੰਗਰੇਜ਼ਾਂ ਦੀ ਪਾਲਿਸੀ ਹੈ, ਆਪਸ ਵਿੱਚ ਲੜਾ ਦਿਓ, ਹਾਂ, ਤੇ ਇਹਨਾਂ ਦੀਆਂ ਵੋਟਾਂ ਤੋੜ ਦਿਓ।
ਮੇਰਾ ਪ੍ਰਚਾਰ ਕਰਨ ਲਈ ਵੀ ਨੀਟੂ ਜੀ ਮੇਰੀ ਇੱਕ ਵਾਸਤੇ ਰਾਜਪੁਰਾ ਪਹੁੰਚੇ ਸੀਗੇ। ਦੁਬਾਰਾ ਵੀ ਮੈਂ ਇਹਨਾਂ ਨੂੰ ਬੁਲਾਇਆ ਸੀਗਾ, ਤਾਂ ਮੈਂ ਜਿਵੇਂ ਤੁਹਾਨੂੰ ਕਹਿ ਚੁੱਕਿਆ, ਵੱਡੀਆਂ
ਦੂਜੀ ਪਾਰਟੀ ਆਪੋਜੀਸ਼ਨ ਪਾਰਟੀ
ਨੰਨਾ ਜੀ, ਹੁਣ ਤਾਂ ਲੋਕ ਵੀ ਕਮੈਂਟ ਕਰਨ ਲੱਗ ਪਏ, ਕਹਿੰਦੇ 23 ਵਾਰਡ ਹੈ ਜੀ।
ਵੱਡੀਆਂ ਪਾਰਟੀਆਂ ਜਿਹੜੀਆਂ ਘਬਰਾ ਗਈਆਂ ਸੀ, ਉਹਨਾਂ ਨੇ ਤਾਂ ਮੈਨੂੰ ਰੋਡ ਸ਼ੋਅ ਦੀ ਵੀ ਪਰਮਿਸ਼ਨ ਨਹੀਂ ਦਿੱਤੀ ਸੀ, ਇਸ ਕਰਕੇ ਅਸੀਂ ਨੀਟੂ ਜੀ ਨੂੰ ਦੁਬਾਰਾ ਨਹੀਂ ਬੁਲਾਇਆ ਹੈਗਾ। ਤਾਂ ਇਹੋ ਜਿਹੇ
ਇਲੈਕਸ਼ਨ ਕਿੱਧਰ, ਪੂਰੇ ਜਲੰਧਰ ਚ ਲੜ ਰਹੇ ਹੋ?
ਹਾਂਜੀ।
ਜਲੰਧਰ ਦਾ ਇਲੈਕਸ਼ਨ ਹੈ, ਵੈਸਟ ਦਾ?
ਜਲੰਧਰ ਵੈਸਟ ਤੋਂ।
ਹੁਣ ਤਾਂ ਲੋਕਾਂ ਨੇ ਕਮੈਂਟ ਵਿੱਚ, ਸਾਜਨ ਜੀ ਦਾ ਕਮੈਂਟ ਆ ਗਿਆ, ਕਹਿੰਦੇ 23 ਵਾਰਡ ਹੈ ਜੀ।
ਉਹਨਾਂ ਦਾ ਉਹ ਇੱਧਰ ਦੇ ਬੰਦੇ ਵਿੱਚ ਕਈ ਬੰਦੇ।
ਅੱਛਾ ਜੀ। ਤੇ ਉਹ ਤੁਹਾਨੂੰ ਦੇਖ ਹੀ ਰਹੇ ਨੇ।
ਹਾਂ, ਕਈ ਬੰਦੇ ਤੇ ਉਹ ਹੁੰਦੇ ਆ ਵਿੱਚ।
ਕੀ ਪਤਾ ਤੁਹਾਨੂੰ ਪਿਆਰ ਕਰਨ ਵਾਲੇ।
ਚਲੋ 23 ਹੋਣਗੇ ਬਾਬਾ ਜੀ।
ਸਿੱਧੂ ਮੂਸੇ ਨੇ ਕਿਹਾ ਸੀਗਾ, ਜੇ ਸਿੱਧੂ ਮੂਸੇ ਨੇ ਕਿਹਾ ਜੇ ਕਿਤੇ ਬਰਾਬਰੀ ਨਾ ਹੋਵੇ ਤਾਂ ਉਹਦੀ ਬਦਨਾਮੀ ਸ਼ੁਰੂ ਕਰ ਦਿਓ। ਇਹ ਲੋਕ ਉਹ ਬਦਨਾਮੀ ਸ਼ੁਰੂ ਕਰਨ ਵਾਲੇ ਬੰਦੇ ਆ, ਬਾਕੀ ਇਹਨਾਂ ਦੇ ਪੱਲੇ ਕੁਛ ਨਹੀਂਗਾ। ਜਿਹੜਾ ਸਾਡਾ ਸਾਹਮਣੇ ਟਕਰਾਏਗਾ ਉਹ ਚੂਰ ਚੂਰ ਹੋ ਜਾਏਗਾ। ਸਾਨੂੰ ਮਾਤਾ ਚਿੰਤਪੁਰਨੀ ਦਾ ਵਰਦਾਨ ਹੈ, ਜਿਹੜਾ ਸਾਡੇ ਸਾਹਮਣੇ ਆਏਗਾ ਨਾ ਉਹ ਬਸ ਗੁੱਤੀ 'ਚ ਮਿਲ ਜਾਏਗਾ।
ਨਹੀਂ, ਇਹ ਇਲੈਕਸ਼ਨ ਫੰਡ ਇਕੱਠੇ ਕਰਨ ਲਈ ਕੀਤਾ ਗਿਆ ਜਾਂ ਕਿ ਲੜ ਰਹੇ ਹੋ ਜਾਂ ਲੋਕਾਂ ਲਈ ਲੜ ਰਹੇ ਹੋ?
ਦੇਖੋ ਸਾਡੇ ਘਰ ਦੇ ਤੇ ਭਾਂਡੇ ਵੀ ਗਿਰਵੀ ਸੀਗੇ, ਲੋਕਾਂ ਨੇ ਸਪੋਰਟ ਕੀਤੀ ਹੈ ਤੇ ਕਿਸੇ ਨੂੰ ਕੀ ਤਕਲੀਫ ਹੈ?
ਕਿਉਂਕਿ ਤੁਸੀਂ ਤੁਹਾਨੂੰ ਜਿਹੜਾ ਪਤਾ ਤੁਹਾਨੂੰ ਚੋਣ ਕਮਿਸ਼ਨ ਤੁਹਾਡੇ ਤੇ ਕਾਰਵਾਈ ਕਰ ਸਕਦੀ ਹੈ।
ਕਿਸੇ ਨੂੰ- ਕਿੱਦਾਂ ਕਰੇਗੀ? ਅਸੀਂ ਰੁਪਈਆ ਅਸੀਂ ਤਾਂ ਕੋਈ ਰੁਪਈਆ ਵੀ ਦਿੰਦਾ ਸੀ, ਉਹ ਵੀ ਝੋਲੀ ਲੈ
ਤੁਸੀਂ ਹੁਣੇ ਵੀਡੀਓ ਕਾਲ ਤੇ ਪੈਸੇ ਮੰਗੇ ਆ।
ਅਸੀਂ ਤੇ 1 ਰੁਪਿਆ ਲੋਕ, ਮੈਂ ਦਵਾਈ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੈਗੇ, ਦਵਾਈ ਦਵਾਈ ਨਹੀਂ ਲਈ ਗਈ ਮੇਰੇ ਕੋਲ।
ਨਹੀਂ, ਤੁਹਾਨੂੰ ਪਤਾ ਤੁਸੀਂ ਅੱਗੇ ਵੀ ਤੁਹਾਡੇ ਤੇ ਕਈ ਕਾਰਵਾਈਆਂ ਹੋ ਚੁੱਕੀਆਂ ਨੇ ਇੱਦਾਂ ਦੀਆਂ।
ਉਹ ਭਾਈ ਸਾਹਿਬ, ਇੱਕ ਇੱਕ ਰੁਪਈਆ ਇਕੱਠਾ ਕਰਨਾ।
ਕਰੋਨਾ 'ਚ ਵੀ ਤੁਸੀਂ ਦਵਾਈ ਬਣਾਈ, ਤੁਹਾਡੇ ਤੇ ਪਰਚਾ ਹੋਇਆ ਦਰਜ।
ਫੰਡ ਲੈ ਸਕਦੇ
ਅਸੀਂ ਸਰਕਾਰ ਨੂੰ ਹਿਸਾਬ ਦੇਵਾਂਗੇ, ਅਸੀਂ ਸਰਕਾਰ ਨੂੰ ਇੱਕ ਇੱਕ ਰੁਪਏ ਦਾ ਹਿਸਾਬ ਦੇਵਾਂਗੇ।
ਮਤਲਬ ਸਰਕਾਰ ਨੇ ਤੁਹਾਨੂੰ ਲਾਇਆ, ਸਰਕਾਰ ਦੇ ਬੰਦੇ ਹੋ ਤੁਸੀਂ।
ਅਸੀਂ ਸਰਕਾਰ ਦੇ ਬੰਦੇ ਨਹੀਂ, ਅਸੀਂ ਲੋਕਾਂ ਦੇ ਬੰਦੇ ਹਾਂ।
ਆਪੇ ਕਹਿੰਦੇ ਸਰਕਾਰ ਨੂੰ ਹਿਸਾਬ ਦੇਵਾਂਗੇ।
ਅਸੀਂ ਜਨਤਾ ਦੇ ਬੰਦੇ ਆ, ਜਨਤਾ ਨੇ ਖੜਾ ਕੀਤਾ ਸਾਨੂੰ, ਅਸੀਂ ਉਹਦੇ ਬੰਦੇ
ਤੁਸੀਂ
ਲੀਗਲ ਚੱਲਾਂਗੇ ਸਾਰਾ।
ਅਸੀਂ ਉਹ ਬੰਦੇ ਆ। ਇਨਕਲਾਬ ਇਨਕਲਾਬ।
ਜਿੰਦਾਬਾਦ, ਅਸੀਂ ਭਗਤ ਸਿੰਘ ਦੇ ਬੰਦੇ ਆ।
ਹਾਂ
ਠੀਕ ਹੈ ਭਾਈ, ਚੱਲੀਏ ਬਾਹਰ, ਚੱਲੀਏ, ਚਲੋ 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 ਆਓ ਬਾਹਰ।
ਬਾਹਰ ਹੀ ਆਇਓ, ਬਾਹਰ ਹੀ ਆਇਓ।
ਆਇਓ ਆਇਓ।
ਇੱਧਰ ਦੀ ਬਾਹਰ ਕੱਢ ਦਿਓ ਇਹਨਾਂ ਨੂੰ।
ਬਿਲਕੁਲ ਜੀ, ਦੇਖ ਸਕਦੇ ਹੋ, ਕਿਹਾ ਜਾ ਰਿਹਾ ਨੀਟੂ ਸ਼ੱਟਰਾਵਾਲਾ।
ਸੋ ਦੇਖ ਸਕਦੇ ਹੋ ਨੀਟੂ ਸ਼ੱਟਰਾਵਾਲਾ, ਨਾ ਹੀ ਵਾਰਡਾਂ ਦਾ ਪਤਾ, ਨਾ ਹੀ ਇਹਨਾਂ ਨੂੰ ਵਾਰਡਾਂ ਦਾ ਪਤਾ, ਨਾ ਹੀ ਇਹਨਾਂ ਨੂੰ ਪਤਾ। ਸਰ ਨੀਟੂ ਜੀ, ਤੁਹਾਡੇ ਨਾਲ ਧੋਖਾ ਹੋ ਗਿਆ ਜੀ। ਤੁਹਾਨੂੰ ਤੇ ਲੋਕੀ ਪਸੰਦ ਹੀ ਨਹੀਂ ਕਰਦੇ, ਲੋਕਾਂ ਨੇ ਤੁਹਾਨੂੰ ਬਾਹਰ ਕੱਢਤਾ। ਭਾਜੀ, ਹੁਣੇ ਤੁਹਾਨੂੰ ਬਾਹਰ ਕੱਢਤਾ ਹੁਣ ਦਫ਼ਤਰ ਚੋਂ, ਚਲੋ ਬਾਹਰ।
ਨਾ ਸਾਨੂੰ ਪਾਣੀ ਪੁੱਛਿਆ ਹੀ ਨਾ।
ਨਹੀਂ, ਤੁਹਾਨੂੰ ਤਾਂ ਉਹਨਾਂ ਨੇ ਦਰਕਨਾਰ ਕੀਤਾ ਜੀ।
ਰੋਲਾ ਨਾ ਪਾਓ।
ਬਾਬਾ ਤੇ ਉਹ ਠੰਡਾ ਪੀਏ ਬਾਬਾ ਜੀ ਦਿਲ।
ਨਹੀਂ, ਕਿੱਥੇ ਗਏ ਤੁਹਾਡੇ?
ਤੁਹਾਨੂੰ ਤਾਂ ਦਰਕਨਾਰ ਕਰਤਾ ਜੀ ਉਹਨਾਂ ਨੇ।
ਗੱਡੀ ਚੱਕ ਲੈ, ਸਾਡੀ ਗੱਡੀ ਚੱਕ ਲੈ।
ਉਹ ਪਿਆ ਦਿਆ, ਸਾਡੀ ਗੱਡੀ ਚੱਕ, ਸਾਡੀ ਗੱਡੀ ਚੱਕ।
ਉਹ ਨੀਟੂ ਦੀ ਗੱਡੀ ਚੱਕਣ ਲੱਗੇ, ਦੇਖੋ ਦੇਖੋ।
ਟ੍ਰੈਫਿਕ ਪੁਲਿਸ ਵਾਲੇ।
ਲੈਣ ਤੋਂ ਬਾਹਰ।